ਰੱਬ ਨੇ ਵੀ ਝੜੀ ਲਾ ਰੱਖੀ ਐ। ਊਂ ਤਾਂ ਵਧੀਆ ਹੋ ਗਿਆ, ਗਰਮੀ ਬਾਹਲੀ ਆਈ ਜਾਂਦੀ ਸੀ, ਚੱਲ ਠੰਡ ਹੋ ਜੂਗੀ। ਮੀਂਹ ਦੀ ਤਾਂ ਚੱਲ ਲੋੜ ਹੀ ਐ, ਕਿਹੜਾ ਹੁਣ ਨਰਮੇ ਨੇ ਉਹ।
ਘਰੇ ਆਂਦਾ ਸਾਰਾ ਸਮਾਨ ਅੰਦਰ।
ਧਰਿਆ ਆਂਦਾ?
ਹਾਂ ਮੰਮੀ।
ਚੱਲ ਵਧੀਆ ਹੋਇਆ ਨੀ।
ਹੋਰ ਤੂੰ ਦੱਸ ਹੁਣ ਮੈਨੂੰ।
ਨਹੀਂ, ਮੈਂ ਤਾਂ ਠੀਕ ਐ ਪੁੱਤ।
ਠੀਕ ਐ?
ਜਿੱਦਣ ਦੀ ਆਈ ਆ ਨਾ, ਮੈਨੂੰ ਤਾਂ ਬਲਾਈ ਚਾਅ ਚੜਿਆ ਪਿਆ। ਨਾ ਮੇਰੀ ਗੱਲ ਸੁਣ, 10 ਦਿਨ ਹੋ ਗਏ ਸੀ ਮੈਨੂੰ ਤੈਨੂੰ ਫੋਨ ਕਰਦੀ ਨੂੰ, ਕੁੜੇ ਆ ਜਾ, ਆ ਜਾ। ਮੇਰਾ ਤਾਂ ਨਾ ਬਲਾਈ ਰੌਂ ਜੇ ਉੱਠੀ ਜਾਂਦੇ ਸੀ ਵੀ ਕਿਹੜੇ ਵੇਲੇ ਮੇਰੀ ਧੀ ਨੂੰ ਮਿਲਾਂ।
ਮੰਮੀ, ਜੀ ਤਾਂ ਮੇਰਾ ਵੀ ਕਰਦਾ ਸੀਗਾ ਵੀ ਆਪਦੀ ਮਾਂ ਨੂੰ ਮਿਲਾਂ, ਕਿੰਨੇ ਦਿਨ ਹੋ ਗਏ, ਦਿਲ ਤਾਂ ਮੇਰਾ ਵੀ ਐਂ ਖੁੱਸੀ ਜਾਂਦਾ ਸੀਗਾ। ਸਾਰੀਆਂ ਸਹੇਲੀਆਂ ਆ ਕੇ ਮੁੜ ਗਈਆਂ ਮੇਰੀਆਂ।
ਨਹੀਂ, ਸਾਰੀਆਂ ਆ ਕੇ ਪੁੱਛਦੀਆਂ ਸੀ, ਤਾਈ ਮਨਿੰਦਰ ਨਹੀਂ ਆਈ, ਮਾਸੀ ਮਨਿੰਦਰ ਨਹੀਂ ਆਈ, ਚਾਚੀ ਮਨਿੰਦਰ, ਆਈਂ ਕਹਿੰਦੀਆਂ। ਨੀ ਤੀਆਂ 'ਚ ਜਾਂਦੀਆਂ, ਇੰਨੇ ਸੋਹਣੀਆਂ ਬਣ ਬਣ ਜਾਂਦੀਆਂ। ਮੇਰਾ ਜੀ ਖੁੱਸਦਾ ਵੀ ਜੇ ਮੇਰੀ ਧੀ ਹੋਵੇ, ਉਹ ਵੀ ਪਹਿਨ ਪੱਚਰ ਕੇ ਤੀਆਂ 'ਚ ਜਾਵੇ।
ਹੋਰ ਮੈਨੂੰ ਨਾ ਰਣਜੀਤ ਰੋਜ਼ ਫੋਨ ਕਰਦੀ ਸੀਗੀ, ਆ ਜਾ, ਆ ਜਾ, ਆ ਜਾ। ਮੈਂ ਕੀ ਕਰਾਂ, ਮੰਮੀ ਬਿਮਾਰ ਹੋ ਗਏ।
ਤੇ ਹੋਰ ਉਹ ਤਾਂ ਕਈ ਵਾਰ ਪੁੱਛ ਕੇ ਮੁੜ ਗਈ, ਹੁਣ ਤਾਂ ਕਿੰਨੇ ਦਿਨ ਹੋ ਗਏ ਆਈ ਨੂੰ।
ਹਾਂ, ਦੱਸੀ ਜਾਂਦੀ ਸੀ, ਵੇਖ ਲਾ ਉਹਨੂੰ ਕੋਈ ਕੰਮ ਵੀ ਨਹੀਂ ਹੈਗਾ ਘਰੇ ਹਨਾ, ਜਦੋਂ ਜੀ ਕਰਦਾ 10-10 ਦਿਨ ਲਾ ਜਾਂਦੀ ਆ ਕੇ।
ਨਹੀਂ ਭਾਈ, ਉਹਦੀ ਸੱਸ ਚੰਗੀ ਆ, ਆ ਤੇਰੀ ਸੱਸ ਵਰਗੀ ਤਾਂ ਨਹੀਂ। ਹਾਂ।
ਨਹੀਂ ਮੰਮੀ, ਸੱਸ ਤਾਂ ਮੇਰੀ ਵੀ ਨਹੀਂ ਮਾੜੀ ਹੈਗੀ। ਉਹ ਮੰਮੀ ਤੈਨੂੰ ਪਤਾ ਹੀ ਹੈ, ਥੋੜੀ ਬਿਮਾਰ ਰਹਿੰਦੀ ਹੈ, ਸਰੀਰ ਹੀ ਬੋਝਲ ਹੋਇਆ ਪਿਆ ਸ਼ੂਗਰ ਕਰਕੇ।
ਨਹੀਂ, ਕਿਹੜੀ ਬਿਮਾਰ ਰਹਿੰਦੀ ਐ, ਭੋਲੀਏ ਧੀਏ, ਉਹ ਜਾਣ ਕੇ ਬਹਾਨੇ ਮਾਰ ਲੈਂਦੀ ਐ। ਜਦੋਂ ਤੂੰ ਪੇਕਿਆਂ ਦਾ ਕਹਿੰਦੀ ਐ, ਉਹਦੀ ਕਹਿ ਦੂੰ ਮੈਂ ਬਿਮਾਰ ਐ।
ਪਤਾ ਕੀ ਗੱਲ ਆ, ਪਹਿਲਾਂ ਮੈਂ ਵੀ ਐਂ ਸੋਚਦੀ ਸੀਗੀ ਵੀ ਮੰਮੀ ਜਾਣ ਕੇ ਕਰਦੀ ਆ, ਮੈਨੂੰ ਜਾਣ ਨਹੀਂ ਦਿੰਦੀ ਹਨਾ, ਪਰ ਨਹੀਂ ਮੰਮੀ, ਉਹ ਨਾ ਲਾਡੀ ਨੇ ਇੱਕ ਗੱਲ ਕਰੀ ਜਾਂਦੀ ਸੀ, ਕਹਿੰਦੀ ਕੋਈ ਨਾ ਪੁੱਤ, ਫਿਰ ਕੀ ਹੋ ਗਿਆ ਮੈਂ ਬਿਮਾਰ ਆ ਤਾਂ, ਪਰ ਇਹਨੇ ਤਾਂ ਆਪਦੇ ਪੇਕੇ ਜਾਣਾ ਹੀ ਆ। ਤੂੰ ਐਂ ਦੇਖ, ਉਹਨੂੰ ਕੋਈ ਪਤਾ ਸੀ ਮੈਂ ਉਹਦੇ ਖੜ ਕੇ ਗੱਲਾਂ ਸੁਣੀ ਜਾਂਦੀ ਆ? ਉਹਨੂੰ ਸਮਝਾਈ ਜਾਂਦੀ ਸੀ, ਕੋਈ ਗੱਲ ਨਹੀਂ, ਤੂੰ ਕੁੜੀ ਨੂੰ ਵਗ ਜਾਣ ਦੇ।
ਨਹੀਂ ਕਮਲੀਏ, ਤੂੰ ਰਹੀ ਨਾ ਕਮਲੀ ਦੀ ਕਮਲੀ। ਉਹਨੇ ਤੈਨੂੰ ਦੇਖ ਲਿਆ ਹੋਊਗਾ ਵੀ ਮਨਿੰਦਰ ਖੜੀ ਐ, ਤਾਂ ਤੇਰੇ ਸਾਹਮਣੇ ਮਿੱਠੇ ਪੋਚੇ ਲੱਗੀ ਹੋਣੀ ਮਾਰਨ।
ਤੂੰ ਰਹਿਣ ਦਿਆ ਕਰ ਮੰਮੀ ਬਸ, ਐਂ ਕੁਛ ਨਹੀਂ ਹੁੰਦਾ ਹੁੰਦਾ। ਮੰਮੀ ਬਥੇਰਾ ਮੇਰਾ ਮੋਹ ਕਰਦੀ ਆ। ਹੁਣ ਮੰਮੀ ਨੇ ਕਿਹਾ ਫੇਰ ਹੀ ਲਾਡੀ ਮੈਨੂੰ ਛੱਡ ਕੇ ਗਿਆ।
ਹਾਂ, ਕਰਦੀ ਐ। ਮੈਂ ਤਾਂ ਪੁੱਤ ਤੈਨੂੰ ਇੰਨੇ ਵਾਰ ਫੋਨ ਕੀਤਾ, ਉਹਦੀ ਕਹਿ ਦੂ, ਉਹਦੇ ਮੈਂ ਖੁਦ ਨੂੰ ਵੀ ਫੋਨ ਲਾ ਲਿਆ, ਮੈਂ ਕਿਹਾ ਭੈਣ ਜੀ ਮਨਿੰਦਰ ਨੂੰ ਭੇਜ ਦਿੰਦੇ। ਮੈਂ ਕਿਹਾ ਚੱਲ ਮੈਂ ਢਿੱਲੀ ਜਿਹੀ ਹੋਈ ਆ, 2 ਦਿਨ ਲਾ ਜੂ। ਲੈ ਮੈਂ ਤਾਂ ਆਪ ਭੈਣ ਜੀ ਬਿਮਾਰ ਹੋ ਰਹੀ ਆ, ਮਨਿੰਦਰ ਤੋਂ ਕਿੱਥੇ ਆਇਆ ਜਾਂਦਾ ਐ। ਜੇ ਉਹਨੇ ਭੇਜਣਾ ਹੋਵੇ ਉਹਦੀ ਕਹਿ ਦਿੰਦੀ ਵੀ ਚੱਲ ਕੋਈ ਨਾ, ਮੇਰੀ ਤਾਂ ਔਖ ਸੌਖ ਜਿਹੜੀ ਹੈਗੀ ਹੈਗੀ, ਚੱਲ ਕੋਈ ਨਾ ਮੈਂ ਮਨਿੰਦਰ ਨੂੰ ਭੇਜ ਦਿੰਦੀ ਆ।
ਫਿਰ ਉਹ ਪਤਾ ਕੀ ਗੱਲ ਮੰਮੀ, ਮੰਮੀ ਤੋਂ ਜਮੇ ਹੀ ਨਹੀਂ ਉੱਠਿਆ ਜਾਂਦਾ ਸੀਗਾ। ਫਿਰ ਐਂ ਸੀਗਾ ਵੀ ਇਹ ਵੀ ਕੰਮ ਕੁ ਤੈਨੂੰ ਪਤਾ ਜੌਬ ਤੇ ਜਾਂਦੇ ਆ, ਫਿਰ ਰੋਟੀ ਪਾਣੀ ਦਾ ਔਖਾ ਹੋ ਜਾਂਦਾ ਇਹਨਾਂ ਦਾ।
ਹੈ ਉੱਠਿਆ ਨੀ ਜਾਂਦਾ। ਆ ਤੇਰੇ ਸਾਹਮਣੇ ਮੇਰੀ ਲੱਤ ਕਿੰਨੀ ਦੁਖਦੀ ਐ, ਮੈਂ ਵੀ ਤਾਂ ਕੰਮ ਧੰਦਾ ਕਰਦੀ ਐ। ਹਾਂ।
ਚੱਲ ਮੰਮੀ ਕੋਈ ਨਾ, ਫਿਰ ਹੁਣ ਤੇਰੇ ਨਾਲ ਤਾਂ ਭਾਬੀ ਵੀ ਹੈਗੀ ਕੰਮ ਕਰਾਉਣ ਨੂੰ, ਹੈਂ।
ਚੱਲ ਭਾਈ, ਤੂੰ ਤਾਂ ਤੇਰੇ ਸਹੁਰਿਆਂ ਦੀ ਕਰਾਵੇਂਗੀ, ਤੂੰ ਕਦੋਂ ਆਪਦੀ ਸੱਸ ਨੂੰ ਮਾੜੀ ਕਹੇਂਗੀ, ਹੈਂ?
ਅੱਛਾ, ਹੁਣ ਤੂੰ ਐਂ ਕਹਿੰਦੀ ਵੀ ਸੱਸ ਨਾਲ ਜਾ ਕੇ ਪਹਿਲਾਂ ਲੜ ਪਾ ਹੁਣ, ਹੈਂ?
ਨੀ ਨਾ ਨੀ ਧੀਏ, ਮੈਂ ਤਾਂ ਕਾਹਨੂੰ ਕਹਿੰਦੀ ਆ ਵੀ ਲੜੇ, ਮੈਨੂੰ ਤਾਂ ਚੱਲ ਵਧੀਆ ਲੱਗਦਾ ਸੱਸ ਨੂੰਹਾਂ ਤੁਸੀਂ ਇਕੱਠੀਆਂ ਰਹਿੰਦੀਆਂ।
ਮਾਂ ਆਈਂ ਆ, ਲੜ ਕੇ ਕੀ ਲੈਣਾ ਦੱਸ, ਹੈਂ?
ਹਾਂ ਪੁੱਤ।
ਨਾਲੇ ਲੋਕਾਂ ਨੂੰ ਜਲੂਸ ਦਿਖਾਉਣਾ, ਨਾਲੇ ਆਏਂ ਆ, ਊਂ ਹੀ ਲੱਗਦਾ ਹੁੰਦਾ ਆਪਾਂ ਨੂੰ ਵੀ ਉਹਨੇ ਮੈਨੂੰ ਐਂ ਕਹਿਤਾ, ਤੂੰ ਵੀ ਮੇਰੀ ਮਾਂ, ਉਹ ਵੀ ਮੇਰੀ ਮਾਂ। ਨਾਲ ਤੂੰ ਵੀ ਤਾਂ ਮੈਨੂੰ ਕਿੰਨਾ ਕੁਛ ਕਹਿ ਹੀ ਦਿੰਦੀ ਆ ਨਾ, ਜਦੋਂ ਮੈਂ ਕੁਵਾਰੀ ਹੁੰਦੀ ਸੀ ਤੂੰ ਮੈਨੂੰ ਕਿੰਨਾ ਟੋਕਦੀ ਸੀਗੀ, ਹੈਂ?
ਇਹ ਹਾਂ ਪੁੱਤ, ਮੇਰੀ ਗੱਲ ਸੁਣ, ਮਾਂ ਪਿਓ ਧੀਆਂ ਨੂੰ ਵਰਜਦਾ ਹੀ ਹੁੰਦਾ ਹੈ।
ਕਿੰਨਾ ਲੜਦੀ ਸੀਗੀ। ਹਾਂ।
ਚੰਗੀ ਸਿੱਖਿਆ ਹੀ ਦਿੰਦਾ ਵੀ ਪੁੱਤ ਅੱਜ ਕੱਲ ਮਾੜਾ ਟਾਈਮ ਹੈ, ਉਧਰ ਨਹੀਂ ਜਾਣਾ, ਉਧਰ ਨਹੀਂ ਜਾਣਾ। ਪਰ ਜਦੋਂ ਵਿਆਹ ਦਿੰਦੇ ਆ ਉਦੋਂ ਤੈਨੂੰ ਪਤਾ ਮਾਂ ਦਾ ਦਿਲ ਇਹੋ ਜਿਹਾ ਹੀ ਹੁੰਦਾ ਵੀ ਆ ਜੇ ਧੀ ਦੋ ਦਿਨ ਮਿਲ ਜੇ।
ਨਾ ਮੈਨੂੰ ਤਾਂ ਤੂੰ ਐਂ ਕਹੀ ਜਾਂਦੀ ਆ ਵੀ ਤੇਰੀ ਸੱਸ ਢੰਗ ਕਰਦੀ ਆ ਵੀ ਤੈਨੂੰ ਤਾਂ ਨਹੀਂ ਆਉਂਦਾ, ਤੂੰ ਭਾਬੀ ਨੂੰ ਮਸਾਂ ਜਾਣ ਦਿੱਤਾ ਹੁਣ 2 ਦਿਨ ਹੈ, ਤੂੰ ਨਹੀਂ ਜਾਣ ਦਿੰਦੀ ਭਾਬੀ ਨੂੰ।
ਹਾਂ
ਫੋਨ ਲਾ ਕੇ ਮੈਨੂੰ ਕਹਿੰਦੀ ਸੀ, ਕਹਿੰਦੀ ਮੰਮੀ ਹੁਣ ਬਿਮਾਰ ਆ, ਮੇਰੇ ਤੋਂ ਜਾਇਆ ਨਹੀਂ ਜਾਂਦਾ।
ਅੱਛਾ, ਨਹੀਂ ਮੇਰਾ ਤਾਂ ਜੀ ਨਹੀਂ ਲੱਗਦਾ, ਆਹ ਦੇਖ ਲੈ ਹੁਣ ਕੱਲੀ ਜੀ ਬੈਠੀ ਆ, ਕਰਾਂ ਕੀ?
ਹਾਂ
ਮੈਂ ਤਾਂ ਤਾਂ ਕਹਿ ਦਿੰਦੇ ਪੁੱਤ ਆਪਾਂ ਦੋਨੇ ਜਣੀਆਂ ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਹਾਂ
ਆਹੋ, ਆਪ ਦਾ ਤੈਨੂੰ ਚੰਗਾ ਲੱਗਦਾ, ਦੂਜਿਆਂ ਦਾ ਮਾੜਾ ਲੱਗਦਾ।
ਨਹੀਂ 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 ਧੀਏ, ਚੱਲ ਪੁੱਤ ਤੇਰੀ ਮਰਜ਼ੀ ਹੈ, ਜਦੋਂ ਤੇਰਾ ਜੀ ਕਰੇ ਉਦੋਂ ਆ ਜਾ ਕਰ, ਮੈਂ ਨਹੀਂ ਤੈਨੂੰ ਹੁਣ ਐ ਕਹਿੰਦੀ, ਠੀਕ ਹੈ ਨਾ?
ਹਾਂ ਬਸ ਚਲ ਚੰਗਾ।
ਹਾਂ
ਨਹੀਂ ਮੈਂ ਜਦੋਂ ਮੇਰਾ ਟਾਈਮ ਹੋਇਆ ਕਰੂ ਮੈਂ ਆਪੇ ਟਾਈਮ ਕੱਢ ਕੇ ਆਈ, ਮੇਰੇ ਕਿਹੜਾ ਜੀ ਨਹੀਂ ਕਰਦਾ ਆਪਦੇ ਪੇਕੇ ਆਉਣ ਨੂੰ।
ਹਾਂ ਚੱਲ ਮੈਂ ਮਿਲ ਆਇਆ ਕਰੂੰ ਪੁੱਤ।
ਨਾਲ ਮੇਰੀਆਂ ਸਹੇਲੀਆਂ ਹਜੇ ਇੱਥੇ ਹੀ ਆ, ਕੋਈ ਨਾ ਦੁਬਾਰੇ ਤੀਆਂ ਲਾ ਲਾਂਗਾ ਨਾ, ਦੱਸ ਤੀਆਂ ਦਾ ਕੀ ਆ।
ਹੂੰ ਨਹੀਂ ਹੋਰ ਨੀ ਬੁਲਾਈ, ਕਹਿੰਦੀ ਰਣਜੀਤ ਤਾਂ ਕਹਿੰਦੀ ਲੈ ਚਾਚੀ ਉਦੋਂ ਨੂੰ ਤੀਆਂ ਲੰਘ ਜਾਣਗੀਆਂ ਜਦੋਂ ਨੂੰ ਮਨਿੰਦਰ ਆਊਗੀ।
ਲੈ ਫਿਰ ਕੀ ਹੁੰਦਾ, ਜਿੱਥੇ ਕੁੜੀਆਂ ਇਕੱਠੀਆਂ ਹੋਊਗੀਆਂ ਤੀਆਂ ਤਾਂ ਆਪੇ ਹੀ ਲੱਗ ਜਾਣਗੀਆਂ, ਕੋਈ ਗੱਲ ਨਹੀਂ, ਤੀਆਂ ਤੈਨੂੰ ਇੱਥੇ ਲਾ ਕੇ ਦਿਖਾ ਦਾਂਗਾ, ਆਪਣੇ ਇੰਨਾ ਖੁੱਲਾ ਥਾਂ ਸੀ ਤਾਂ ਇੱਥੇ ਇਕੱਠੀਆਂ ਹੋ ਜਾਣਗੀਆਂ।
ਹਾਂ ਹੁਣ ਤੂੰ ਮੇਰੀ ਗੱਲ ਸੁਣ, ਹੁਣ 10 ਦਿਨ ਲਾ ਜੀ।
ਹਾਂ 10 ਦਿਨ ਤਾਂ ਨਹੀਂ ਮਾਂ ਲੱਗਣੇ, ਕੋਈ ਗੱਲ ਨਹੀਂ, 4-5 ਦਿਨ ਤਾਂ ਪੱਕਾ ਲਾ ਕੇ ਜਾਊਂਗੀ।
ਚੱਲ 4-5 ਦਿਨ ਲਾ ਜੀ, ਇੰਨੇ ਨਾਲ ਹੀ ਬਹੁਤ ਆਪਣਾ ਦੁੱਖ ਸੁੱਖ ਹੋ ਜਾਊਗਾ।
ਹਾਂ
ਹੈ ਹੋਰ ਮੇਰੇ ਤਾਂ ਢਿੱਡ ਹੌਲਾ ਜਿਹਾ ਹੋ ਜਾਊਗਾ।
ਸਹੀ ਗੱਲ ਆ ਮਾਂ, ਸਾਰੀਆਂ ਗੱਲਾਂ ਹੋ ਗਈਆਂ। ਹੁਣ ਤੂੰ ਮੈਨੂੰ ਐਂ ਦੱਸ, ਭਾਬੀ ਵਧੀਆ ਰਹਿੰਦੀ ਹੈ ਤੇਰੇ ਨਾਲ?
ਹਾਂ ਹਾਂ ਨਹੀਂ ਵਧੀਆ, ਠੀਕ ਹੀ ਹੈ ਪੁੱਤ ਬਸ।
ਕਿਵੇਂ?
ਹਾਂ ਤੈਨੂੰ ਪਤਾ ਉਹ ਤਾਂ ਵਧੀਆ ਹੈ, ਬਸ ਘਰਾਂ 'ਚ ਤੈਨੂੰ ਪਤਾ ਚੱਲਦੀ ਹੁੰਦੇ ਆ, ਕਹਿੰਦੇ ਹੁੰਦੇ ਜਿਹਦੇ ਦੋ ਭਾਂਡੇ ਹੁੰਦੇ ਉੱਥੇ ਹੀ ਖੜਕਦੇ ਨੇ, ਐਂ ਤਾਂ ਹੁੰਦਾ ਹੀ ਰਹਿੰਦਾ।
ਹਾਂ ਹਾਂ, ਮਾੜੀ ਮੋਟੀ ਤਾਂ ਨੋਕ ਝੋਕ ਚੱਲਦੀ ਰਹਿੰਦੀ ਆ, ਖੜਕਦੇ ਹੁੰਦੇ ਆ। ਵੀਰਾ ਤਾਂ ਨੀ ਕੁਛ ਕਹਿੰਦਾ?
ਨਾ ਨਾ ਕੁਛ ਨਹੀਂ ਕਹਿੰਦਾ ਉਹ ਤਾਂ, ਹਾਂ ਵਧੀਆ ਰਹਿੰਦਾ ਪੁੱਤ।
ਵਧੀਆ ਰਹਿੰਦਾ ਵੀਰਾ? ਨਹੀਂ ਵੀਰੇ ਦਾ ਸੁਭਾਅ ਤਾਂ ਵਧੀਆ ਸੀ ਪਹਿਲਾਂ ਤੇ ਨੀ ਤੈਨੂੰ ਕੁਛ ਕਹਿੰਦਾ ਹੁੰਦਾ ਸੀ।
ਹਾਂ ਨਹੀਂ ਨਹੀਂ ਐ ਦਵਾਈ ਬੂਟੀ ਮੁੱਕ ਜਾਂਦੀ, ਉਹਦੀ ਪੁੱਛਦਾ ਬੇਬੇ ਵੀ ਦਵਾਈ ਤੇਰੀ ਪਈ ਐ, ਜਾਂ ਜੇ ਮੁੱਕ ਗਈ ਤਾਂ ਮੈਂ ਲਿਆ ਦੇਣਾ, ਜੇ ਕੋਈ ਤੇਰਾ ਜ਼ਿਆਦਾ ਕੋਈ ਤੈਨੂੰ ਤਕਲੀਫ ਹੈ ਮੇਰੇ ਨਾਲ ਵਗ ਚੱਲ।
ਹਾਂ ਹੂੰ ਹੂੰ
ਨਹੀਂ ਵਧੀਆ ਹੈ ਪੁੱਤ, ਹਜੇ ਦੀ ਘੜੀ ਤਾਂ ਵਧੀਆ, ਕੱਲ ਦਾ ਕਿਸੇ ਨੇ ਦੇਖਿਆ ਨਹੀਂ।
ਹੂੰ ਚਲੋ ਕੋਈ ਨਾ ਮਾਂ, ਜੇ ਆਪਾਂ ਵਧੀਆ ਰਵਾਂਗੇ ਤਾਂ ਸਾਰੇ ਹੀ ਵਧੀਆ ਆਪਣੇ ਨਾਲ।
ਹਾਂ
ਹੈਂ
ਹਾਂ ਤਾਂ ਹੀ ਤਾਂ ਕਹਿੰਦੇ ਆ। ਚੱਲ ਤੇ ਚਾਹ ਦੀ ਘੁੱਟ ਕਰ ਲੈਂਦੀ ਤੂੰ, ਹੋਰ
ਚਾਹ ਬਣਾ ਕੇ ਲਿਆਵਾਂ, ਨਾਲ ਪਕੌੜੇ ਨਾ ਕੱਢ ਲਿਆਵਾਂ ਵੀ, ਮੀਂਹ ਪਈ ਜਾਂਦਾ।
ਕੱਢ ਲੇਂਗੀ?
ਹੋਰ ਚੱਲ ਫਿਰ ਆ ਜਾ।
ਮੈਂ ਚੱਲ ਵੜਦੀ ਆ ਤੇਰੇ ਨਾਲ, ਆਪਾਂ ਦੋਨੇ ਕੱਢ ਲੈਣੇ, ਆ ਜਾ।
ਹਾਂ ਆ ਜਾ, ਜੀ ਕਰੀ ਜਾਂਦਾ।
ਹੋਰ ਤੂੰ ਆਟਾ ਜਿਹਾ ਘੋਲਦੀ, ਮੈਂ ਉਹ ਕਰੀ ਜਾਊਂਗੀ, ਕੱਢੀ ਜਾਊਂਗੀ ਝਾਰਨੀ ਜੀ ਨਾਲ।
ਚੰਗਾ ਮੰਮੀ। ਤੇ ਹੋਰ ਨਾਲੇ ਵੀਰਾ ਖੇਤ ਗਿਆ ਹੋਇਆ, ਨਾਲੇ ਆ ਕੇ ਉਹ ਖਾ ਲੂਗਾ।
ਤੇਰੀ ਤਾਂ ਪਹਿਲੇ ਦਿਨ ਹੀ ਇਹੀ ਆਦਤ ਨਹੀਂ ਗਈ ਹੈ, ਪਕੌੜੇ ਕੱਢ ਲੈ, ਪੂੜੇ ਬਣਾ ਲੈ, ਐਂ ਕਰਦੀ ਰਹਿੰਦੀ।
ਤੇ ਹੋਰ ਮੰਮੀ ਐਸ ਜਿਹੇ ਮੌਸਮ 'ਚ ਤਾਂ ਖਾਣੀ।
ਨਾ ਸੱਸ ਨੂੰ ਵੀ ਐਂ ਕਹਿਣੀ ਹੁੰਦੀ ਆ।
ਤੇ ਹੋਰ ਲੈ ਸੱਸ ਨੂੰ ਕੀ, ਆਪਦਾ ਘਰ ਹੀ ਉਹ ਆ।
ਹਾਂ ਇਹ ਤਾਂ ਗੱਲ ਠੀਕ ਹੈ।
ਕੀ ਹੋ ਗਿਆ ਮੰਮੀ, ਠੀਕ ਹੈ?
ਠੀਕ ਆ ਪੁੱਤ, ਠੀਕ ਆ ਗਈ ਬਸ।
ਹੈ ਕਿਵੇਂ ਖੰਗੀ ਹੋ ਜਾਂਦੀ ਆ?
ਖੰਘ ਜੀ ਅੱਜ ਫੇਰ ਛਿੜੀ ਜਾਂਦੀ ਹੈ।
ਦਵਾਈ ਲਈ ਨਹੀਂ?
ਦਵਾਈ ਤਾਂ ਲੈਤੀ ਹੈ ਪੁੱਤ, ਕੋਈ ਨੀ ਹੌਲੀ ਹੌਲੀ ਠੀਕ ਹੋ ਜੂਗੀ।
ਹਾਂ ਠੀਕ ਤਾਂ ਹੋ ਜੂਗੀ। ਮੈਂ ਤੈਨੂੰ ਐਂ ਕਹਿੰਦਾ ਸੀਗਾ ਬੇਬੇ ਵੀ ਆਪਾਂ ਫੋਨ ਕਰ ਲੈਂਦੇ ਆ ਮਨਿੰਦਰ ਨੂੰ, ਹੁਣ ਹੋ ਤਾਂ ਗਏ 2 ਦਿਨ ਗਈ ਨੂੰ।
ਪੁੱਤ ਮਨਿੰਦਰ ਹੁਣ ਮਸਾਂ ਤਾਂ ਗਈ ਹੈ, ਜੇ ਉਹਨੂੰ ਫੋਨ ਕਰਦੇ ਉਹ ਕੀ ਸੋਚੂਗੀ, ਮਗਰੀ ਫੋਨ ਕਰਤਾ।
ਉਹ ਕੁਛ ਨਹੀਂ ਸੋਚਣਾ ਉਹਨੇ, 2 ਦਿਨ ਉਹਨੇ ਲਾ ਤਾਂ ਲਏ ਨਾ। ਗੱਲ ਸੁਣ, ਹੁਣ ਤੂੰ ਇੰਨੀ ਬਿਮਾਰ ਆ, ਕਿਵੇਂ ਕੰਮ ਕਰੇਂਗੀ? ਮੀਂਹ ਪਈ ਜਾਂਦਾ, ਕਿਤੇ ਤਿਲਕ ਡਿੱਗ ਜਾਏਗੀ ਬਾਹਰ।
ਕੋਈ ਨਾ ਮੈਂ ਦਵਾਈ ਖੰਘ ਵਾਲੀ ਇੱਕ ਵਾਰੀ ਹੋਰ ਲੈ ਲੂੰਗੀ, ਉਹਦੇ ਨਾਲ ਟਿਕਾ ਹੋ ਜੂ ਕੇਰਾਂ, ਫਿਰ ਮੈਂ ਤੇਰੀ ਰੋਟੀ ਰੂਟੀ ਬਣਾ ਦੂੰ। ਕੋਈ ਨਹੀਂ, ਇਹਨੇ ਆ ਜੂਗੀ, ਕੋਈ ਨੀ, 2 ਦਿਨ ਲਾ ਲੈਣ ਦੇ ਪੁੱਤ ਉਹਨੂੰ।
ਉਹ ਬੇਬੇ, ਮੈਨੂੰ ਨਾ ਹੀ ਫਿਕਰ ਲੱਗੀ ਰਹਿੰਦੀ ਐ, ਤਾਂ ਹੀ ਮੈਂ ਉਦੋਂ ਮਨਿੰਦਰ ਨੂੰ ਜਾਣ ਨਹੀਂ ਸੀ ਦਿੰਦਾ। ਤੂੰ ਜਿੱਦ ਕੀਤੀ ਤੇ ਉਦੋਂ ਮਨਿੰਦਰ ਨੂੰ ਭੇਜਤਾ, ਹੁਣ ਦੇਖ ਲੈ, ਹੁਣ ਆਪਾਂ ਤੰਗ ਹੋਈ ਜਾਂਦੇ ਆ।
ਕੋਈ ਨਾ ਪੁੱਤ, ਉਹਦਾ ਵੀ ਜੀ ਕਰਦਾ ਸੀ ਮਿਲਣ ਨੂੰ। ਇੱਕ ਪਾਸੇ ਕਹਿੰਦੇ ਹੁੰਦੇ ਨਾ ਵੀ ਗੁੱਲੀ ਵੀ ਮੱਚ ਜਾਂਦੀ ਆ। ਹੁਣ ਪੇਕੇ ਜਾਂਦੀਆਂ ਕੁੜੀਆਂ ਤਾਂ ਥਕੇਵਾਂ ਲਹਿ ਜਾਂਦਾ।
ਥਕੇਵਾਂ ਤਾਂ ਲਹਿ ਜਾਂਦਾ ਹੈ, ਪਰ ਪਤਾ ਕੀ ਗੱਲ ਹੈ, ਹੁਣ ਤੂੰ ਇੱਥੇ ਤੰਗ ਹੁੰਨੀ ਐ, ਮੈਥੋਂ ਦੇਖ ਕੇ ਝੱਲੀ ਨਹੀਂ ਜਾਂਦੀ, ਮੇਰਾ ਆਪਦਾ ਦਿਲ ਪਾੜ। ਤੂੰ ਐਂ ਕਰ, ਅੱਜ ਤੂੰ ਪਈ ਰਹਿ, ਮੈਂ ਆਪੇ ਰੁੱਖੀ ਮਿੱਸੀ ਜਿਹੇ ਜੀ ਮੈਥੋਂ ਬਣੀ ਮੈਂ ਬਣਾ ਕੇ ਖਾ ਲੂੰਗਾ।
ਨਹੀਂ ਪੁੱਤ, ਰੋਟੀ ਤਾਂ ਮੈਂ ਬਣਾ ਕੇ ਦੇਊਂਗੀ ਤੈਨੂੰ।
ਹੈਂ?
ਕੇਰਾਂ ਮਾੜਾ ਜਿਹਾ ਦਵਾਈ ਨਾਲ ਟਿਕਾ ਹੋ ਜਾਣ ਦੇ, ਹਜੇ ਬਹੁਤ ਦਿਨ ਖੜਾਗਾ, ਮੈਂ ਪਕਾ ਦੂੰ, ਕੋਈ ਨੀ, ਤੂੰ ਫਿਕਰ ਨਾ ਕਰ ਰੋਟੀ ਦਾ।
ਮੈਂ ਐਂ ਕਹਿੰਦਾ ਸੀ, ਮੈਂ ਮਨਿੰਦਰ ਨੂੰ ਫੋਨ ਤਾਂ ਕਰ ਦਿੰਦਾ ਹੈ, ਚੱਲ ਜਿੱਥੇ ਉਹਨੇ 4 ਦਿਨ ਲਾਉਣੇ ਹੋਣਗੇ, ਉਹ ਇੱਕ ਅੱਧਾ ਦਿਨ ਲਾ ਕੇ ਮੁੜ ਆਊਗੀ।
ਕੋਈ ਨਾ, ਉਹ ਆਪ ਹੀ ਨਹੀਂ ਰਹਿੰਦੀ ਪੁੱਤ ਇੰਨੇ ਦਿਨ, ਆ ਜੂਗੀ, ਪਰ ਤੂੰ ਨਾ ਤੰਗ ਕਰ ਉਹਨੂੰ ਫੋਨ ਕਰਕੇ।
ਚੱਲ ਦਵਾਈ ਹੋਰ ਲੈ ਲੈ, ਲਿਆ ਕੇ ਦੇਵਾਂ ਦਵਾਈ?
ਹਾਂ, ਦਵਾਈ ਲਿਆ ਦੇ।
ਤਾਂ ਪੈ ਜਾ ਫਿਰ ਤੂੰ।
ਕੋਈ ਨਾ।
ਹੋਰ ਹੁਣ?
ਕਰੀਂ ਨਾ ਪੁੱਤ ਫੋਨ ਉਹਨੂੰ।
ਨਾ, ਨਹੀਂ ਕਰਦਾ।
ਹਾਂ, ਲਾ ਲੈਣ ਦੇ ਦੋ ਜਵਾਕੜੀ ਨੂੰ ਉਹਨੂੰ ਵੀ।
ਕਿੱਥੇ ਪਿਆ ਦਵਾਈਆਂ ਵਾਲਾ ਡੱਬਾ? ਆ ਪਿਆ।
ਰਸੋਈ 'ਚ ਪਈ ਆ ਖੰਘ ਵਾਲੀ ਸੀਸੀ, ਹਾਏ।
ਆ ਫੜ ਫਿਰ ਗੋਲੀਆਂ, ਮੈਂ ਲਿਆਉਣਾ ਸ਼ੀਸ਼ੀ।
ਸ਼ੁਕਰ ਹੈ ਨੀ ਭੈਣੇ, ਤੂੰ ਮਿਲ ਗਈ। ਮੈਨੂੰ ਤਾਂ ਕਿੰਨੇ ਦਿਨ ਹੋ ਗਏ, 10 ਦਿਨ ਹੋ ਗਏ, ਮੈਂ ਡੇਲੀ ਗੇੜਾ ਮਾਰ ਕੇ ਜਾਂਦੀ ਆ ਚਾਚੀ ਕੋਲ ਵੀ ਮਨਿੰਦਰ ਕਿਉਂ ਨਹੀਂ ਮੈਨੂੰ ਮਿਲੀ ਗੀ, ਮਨਿੰਦਰ ਕਿਉਂ ਨਹੀਂ, ਕਦੋਂ ਆਊਗੀ, ਕਦੋਂ ਆਊਗੀ।
ਤੇ ਹੋਰ?
ਤੂੰ ਇੰਨੇ ਦਿਨਾਂ ਬਾਅਦ ਆਈ ਹੈਂਗੀ, ਸਾਉਣ ਸਾਰਾ ਟੱਪਣ ਵਾਲਾ ਹੋ ਗਿਆ।
ਤੂੰ ਤਾਂ ਮੈਨੂੰ ਉੱਥੇ ਹੀ ਫੋਨ ਲਾਈ ਜਾਂਦੀ ਰਹਿੰਦੀ ਸੀ, ਰੋਜ਼ ਫੋਨ ਲਾਈ ਸੀ, ਆ ਜਾ, ਆ ਜਾ, ਆ ਜਾ।
ਫੋਨ ਤੇ ਗੋਗਾ ਕੀਤਾ ਕੋਈ ਵੀ ਮੇਰੀ ਸਹੇਲੀ ਫੋਨ ਕਰੀ ਜਾਂਦੀ, ਮੈਂ ਵਗ ਜਾ।
ਇਹ ਜੀ ਤਾਂ ਮੇਰਾ ਵੀ ਕਰਦਾ ਸੀ, ਮੇਰੇ ਕਿਹੜਾ ਜੀ ਨਹੀਂ ਕਰਦਾ ਹੈਗਾ ਆਪਣੀਆਂ ਸਹੇਲੀਆਂ ਨੂੰ ਮਿਲਣ ਦਾ।
ਹਾਂ, ਫੇਰ?
ਨਾਲੇ ਇੱਕ ਸਾਉਣ ਹੀ ਤਾਂ ਹੁੰਦਾ ਜਦੋਂ ਸਾਰੀਆਂ ਕੁੜੀਆਂ ਚਿੜੀਆਂ ਇਕੱਠੀਆਂ ਹੁੰਦੀਆਂ ਨੇ, ਮਿਲਦੀਆਂ ਨੇ।
ਹੋਰ। ਅੱਜ ਵੀ ਦੇਖ ਲੈ ਮੀਂਹ ਪਈ ਜਾਂਦਾ।
ਤੇ ਹੋਰ ਅੱਜ ਲਾ ਲੈਂਦੇ ਆ ਤੀਆਂ, ਸੱਦ ਲਾ ਸਾਰੀਆਂ ਨੂੰ।
ਸਾਰੀਆਂ ਸਹੇਲੀਆਂ ਹੈਗੀਆਂ ਹਜੇ ਇੱਥੇ, ਤੈਨੂੰ ਹੀ ਉਡੀਕੀ ਜਾਂਦੀਆਂ ਅਸੀਂ ਤਾਂ।
ਬਸ ਉਡੀਕ ਲੈਣਾ, ਸਾਰੀਆਂ ਨੂੰ ਫੋਨ ਕਰ ਦੇ ਕੋਈ ਨਾਲ, ਇਹ ਤੇ ਝੜੀ ਲੱਗੀ ਹੋਈ ਹੈ ਕੱਲ।
ਮੈਂ ਤਾਂ ਅੱਜ ਲਾਸਟ ਦਿਨ ਸੀ, ਜੇ ਨਾ ਮਿਲਦੀ ਮੈਂ ਤਾਂ ਕੱਲ ਨੂੰ ਵਗ ਜਾਣਾ ਸੀਗਾ।
ਲੈ ਅੱਛਾ, ਐਂ ਕਿਵੇਂ ਵਗ ਜਾਂਦੀ? ਫਿਰ ਮੈਂ ਤੈਨੂੰ ਬੁਲਾਉਣਾ ਵੀ ਨਹੀਂ ਸੀਗਾ ਕਦੇ।
ਲੈ ਫਿਰ ਤੈਨੂੰ 10 ਦਿਨ ਹੋ ਗਏ ਲਾਰੇ ਲਾਈ ਜਾਂਦੀ ਨੂੰ ਵੀ ਮੈਂ ਅੱਜ ਆਉਣੀ ਆ, ਅੱਜ ਆਉਣੀ ਆ।
ਨਹੀਂ ਪਤਾ ਕੀ ਗੱਲ ਆ, ਮੇਰੀ ਨਾ ਸੱਸ ਬਿਮਾਰ ਹੋ ਗਈ ਸੀਗੀ, ਤਾਂ ਹੀ ਨਹੀਂ ਆਇਆ ਗਿਆ ਮੇਰੇ ਤੋਂ।
ਓਹੋ, ਸੱਸ ਬਿਮਾਰ, ਮੇਰੀ ਸੱਸ ਤਾਂ ਇੰਨੀ ਵਧੀਆ ਹੈ, ਉਹ ਤਾਂ ਮਿੰਟਾਂ ਚ ਆਉਣ ਦੇ ਦਿੰਦੀ ਹੈ, ਕਹਿ ਦਿੰਦੀ ਹੈ, 10 ਕੁ ਦਿਨਾਂ ਬਾਅਦ ਹੀ ਕਹਿ ਦਿੰਦੀ ਹੈ, ਪੁੱਤ ਜੇ ਜੀ ਕਰਦਾ ਮਿਲ ਆ ਆਪਦੇ ਸਤਿ ਸ਼੍ਰੀ ਅਕਾਲ ਚਾਚੀ।
ਆ ਹੀ ਗਈ ਰਣਜੀਤ ਮਿਲਣ ਹੈ।
ਤੇ ਹੋਰ।
ਸਤਿ ਸ੍ਰੀ ਅਕਾਲ ਪੁੱਤ।
ਲਾਂਭੇ ਦੇਈ ਜਾਂਦੀ ਹੈ ਮੈਨੂੰ।
ਪਤਾ ਇਹਨੇ ਕਿੰਨੇ ਗੇੜੇ ਮਾਰੇ ਆ।
ਹਾਂ।
ਚੱਲ ਕੋਈ ਨਾ ਫਿਰ ਹੁਣ।
ਮੋਹ ਸੀ ਤੇਰੇ ਨਾਲ ਤਾਂ ਗੇੜੇ ਮਾਰੇ ਆ।
ਨਹੀਂ ਮੋਹ ਤਾਂ ਮੈਨੂੰ ਵੀ ਸੀਗਾ, ਇਕੱਠੀਆਂ ਖੇਡਦੀਆਂ ਰਹੀਆਂ ਹੁਣ ਤੱਕ। ਆ ਵਿਆਹ ਤੋਂ ਬਾਅਦ ਕਦੇ ਚੱਜ ਨਾਲ ਮਿਲੀਆਂ ਹੀ ਨਹੀਂ ਹੈਗੀਆਂ ਅਸੀਂ ਤਾਂ।
ਫਿਰ ਜਦੋਂ ਕੁੜੀਆਂ ਚਿੜੀਆਂ ਵਿਆਹ ਦੇ ਫਿਰ ਆਈਂ ਮੇਲ ਹੁੰਦੇ ਨੇ।
ਉਹੀ ਤਾਂ ਗੱਲ ਆ ਚਾਚੀ।
ਚੱਲ ਕੋਈ ਨਾ, ਤੂੰ ਐਂ ਸੁਣਾ, ਚੱਲ ਤੂੰ ਮੇਰਾ ਤਾਂ ਛੱਡ, ਵੀ ਤੇਰੇ ਘਰੇ ਸਾਰੇ ਠੀਕ ਆ, ਵਧੀਆ?
ਮੇਰੇ ਘਰੇ ਤਾਂ ਵਧੀਆ ਹੈ, ਰੰਗ ਲੱਗੇ ਹੋਏ ਨੇ ਮਹਾਰਾਜ ਦੇ।
ਨਾ ਮੈਨੂੰ ਐਂ ਦੱਸ, ਤੁਹਾਡਾ ਇੰਨਾ ਤਾਂ ਟੱਬਰ ਆ, ਤੈਨੂੰ ਨਿਕਲਣ ਕਿਵੇਂ ਦੇ ਦਿੰਦੇ ਆ ਟੱਬਰ ਚੋਂ?
ਤੂੰ ਹਾਂ, ਮੈਂ ਤਾਂ ਆਪ ਤੈਨੂੰ ਪੁੱਛਦੀ ਸੀ ਵੀ ਤੁਸੀਂ ਤਾਂ ਦੋ ਜੀ ਹੋ, ਇੱਕ ਤੇਰੀ ਸੱਸ ਹੋ ਗਈ, ਤੁਹਾਡੇ ਤੋਂ ਨਿੱਕੇ ਜਿਹੇ ਟੱਬਰ ਚੋਂ ਨਹੀਂ ਤੇਰੇ ਤੋਂ ਨਿਕਲਿਆ ਜਾਂਦਾਗਾ?
ਉਹ ਪਤਾ ਕੀ ਗੱਲ ਆ, ਤੈਨੂੰ ਦੱਸੀ ਤਾਂ ਜਾਨੀ ਆ ਵੀ ਮੰਮੀ ਬਿਮਾਰ ਹੋ ਗਈ ਸੀ।
ਤੇ ਮੰਮੀ ਮੇਰੀ ਵੀ ਬਿਮਾਰ ਹੈ, ਉਹ ਤਾਂ ਆਪ ਸ਼ੂਗਰ ਦੀ ਮਰੀਜ਼ ਹੈ ਨਾਲੇ।
ਇਹਦੀ ਸੱਸ ਤੋਂ ਤਾਂ ਉੱਠਿਆ ਬੈਠਿਆ ਵੀ ਨਹੀਂ ਜਾਂਦਾ।
ਉੱਠਿਆ ਬੈਠਿਆ ਵੀ ਨਹੀਂ ਜਾਂਦਾ, ਇੰਨੀ ਬੋਝਲ ਹੈ। ਤੇ ਉਹ ਫੇਰ ਵੀ ਕਹਿ ਦਿੰਦੀ ਹੈ, ਪੁੱਤ ਤੂੰ ਜਾ ਆ, ਕੋਈ ਨਹੀਂ, 10 ਦਿਨ ਲਾ ਆ, ਮੈਂ ਆਪੇ ਘਰ ਦਾ ਕਰ ਲੂੰਗੀ ਕੰਮ।
ਫਿਰ ਹੁਣ ਉੱਤੋਂ ਦੀ ਹੋ ਕੇ ਕਿਵੇਂ ਆਵਾਂ ਜਦੋਂ
ਨਾਲੇ ਅਸੀਂ ਦੇਖ ਲੈ ਟੱਬਰ ਕਿੱਡਾ ਹੈ ਸਾਡਾ, ਦੋ ਘਰ ਇਕੱਠੇ ਰਹਿੰਦੇ ਆ ਅਸੀਂ।
ਚਲ ਫਿਰ ਐਂ ਥੋੜਾ ਤਾਂ ਕੰਮ ਕਰਨ ਵਾਲੇ ਵੀ ਹੋਰ ਵੀ ਹੈਗੇ ਆ ਨਾ।
ਕੰਮ ਕਾਹਨੂੰ, ਮੰਮੀ ਕਰਦੀ ਹੈ ਸਾਰਾ ਵਿਚਾਰੀ।
ਲੈ ਓਹੋ, ਅਕੇ ਕੰਮ ਕਰਨ ਵਾਲੇ, ਰੋਟੀ ਟੁੱਕ ਤਾਂ ਇਹਨਾਂ ਦਾ ਅੱਡੋ ਅੱਡੀ ਐ, ਇਹਦੀ ਰੋਟੀ ਟੁੱਕ ਤਾਂ ਇਹਦੀ ਸੱਸ ਕਰਦੀ ਐ।
ਉਹੀ ਤਾਂ ਗੱਲ ਹੈ ਫਿਰ, ਨਾਲੇ ਵਿਆਹ ਤੋਂ ਪਹਿਲਾਂ ਕਿਹੜਾ ਸੱਸਾਂ ਕਰਦੀਆਂ ਨਹੀਂ ਆ? ਤੇ ਵਿਆਹ ਤੋਂ ਮਗਰੋਂ ਕੀ ਹੋ ਜਾਂਦਾ ਉਹਨਾਂ ਨੂੰ?
ਨਹੀਂ, ਜਦੋਂ ਨੂੰਹਾਂ ਆ ਜਾਂਦੀਆਂ ਫਿਰ ਸਾਡਾ ਆਹ ਦੁੱਖ, ਆਹ ਦੁੱਖ, ਗੋਡੇ ਗਿੱਟੀ ਨਹੀਂ ਲੋਟ ਆਉਂਦੇ।
ਅੱਡੋ ਅੱਡ ਸੋਚ ਹੁੰਦੀ ਹੈ, ਪਰ ਮੇਰੀ ਮੰਮੀ ਤਾਂ ਬਹੁਤ ਵਧੀਆ ਹੈ, ਕਹਿ ਦਿੰਦੀ ਹੈ ਵੀ ਪੁੱਤ ਜਾ ਤੂੰ 10 ਦਿਨ ਲਾ, 5 ਦਿਨ ਲਾ, ਜਿੰਨਾ ਤੇਰਾ ਜੀ ਕਰਦਾ ਦਿਨ ਲਾ ਆ।
ਫਿਰ ਮੰਮੀ ਨੂੰ ਉੱਤੋਂ ਦੀ ਹੋ ਕੇ ਕਿਵੇਂ ਆਵਾਂ, ਤੁਸੀਂ ਐਂ ਤਾਂ ਦੱਸੋ।
ਤੈਨੂੰ ਲਾਡੀ ਨਹੀਂ ਕੁਝ ਕਹਿੰਦਾਗਾ?
ਲਾਡੀ ਤਾਂ ਫਿਰ ਕਹਿੰਦਾ ਮੰਮੀ ਬਿਮਾਰ ਆ, ਤੈਨੂੰ ਪਤਾ ਹੀ, ਫਿਰ ਮੰਮੀ ਦਾ ਜ਼ਿਆਦਾ ਕਰਦਾ ਉਹ ਆਪਦੀ ਦਾ।
ਤੈਨੂੰ ਪਤਾ ਉਹ ਕਿਉਂ ਕਹੂਗਾ ਵੀ ਤੂੰ ਵਗ ਜਾ ਮੇਰੀ ਮਾਂ ਨੂੰ ਛੱਡ ਕੇ।
ਤੇਰਾ ਜੀਜਾ ਤਾਂ ਐਂ ਕਹਿ ਦਿੰਦਾ ਹੈ ਵੀ ਮੰਮੀ ਇਹਦਾ ਜੀ ਉਧਰਿਆ ਹੋਊਗਾ, ਥੋੜੇ ਜਿਹੇ ਮਹੀਨਾ ਕੁ ਹੁੰਦਾ ਨਾ ਜਦੋਂ, ਉਦੋਂ ਹੀ ਕਹਿ ਦਿੰਦਾ ਹੈ, ਮਾੜਾ ਜਿਹਾ ਮੂੰਹ ਉਦਾਸ ਹੋਵੇ ਉਦੋਂ ਹੀ ਕਹਿ ਦਿੰਦਾ ਹੈ ਵੀ ਚੱਲ ਜਾ ਆਉਣ ਦੇ ਮੰਮੀ ਇਹਨੂੰ, ਇਹਦਾ ਮੂੰਹ ਉਦਾਸ ਜਿਹਾ ਹੈ।
ਇਹ ਤਾਂ ਮਹੀਨੇ ਪਿੱਛੋਂ ਆਉਂਦੀ ਐ, ਮੈਨੂੰ ਵੀ ਮਿਲ ਕੇ ਜਾਂਦੀ ਹੁੰਦੀ ਐ।
ਹੋਰ।
ਹਾਂ।
ਮੈਂ ਡੇਲੀ ਜਦੋਂ ਵੀ ਆਉਂਦੀ ਆ ਨਾ, ਤੇਰਾ ਪੁੱਛ ਕੇ ਜਾਂਦੀ ਆ, ਮਿਲ ਕੇ ਜਾਂਦੀ ਆ, ਪਰ ਤੂੰ ਮੈਨੂੰ ਨਹੀਂ ਮਿਲਦੀ ਗੀ।
ਕੀ ਕਰਾਂ, ਮੇਰੇ ਤੋਂ ਸੱਚੀ ਨਹੀਂ ਨਿਕਲਿਆ ਜਾਂਦਾ, ਪਤਾ ਨਹੀਂ ਇਹੋ ਜਿਹਾ ਕਿਉਂ, ਦੋ ਜੀਆਂ ਚੋਂ ਵੀ ਨਹੀਂ ਮੇਰੇ ਤੋਂ ਨਿਕਲਿਆ ਜਾਂਦਾ, ਇਹੋ ਜਿਹਾ ਕੀ ਆ ਕੀ ਨਹੀਂ ਹੈਗਾ।
ਸੱਸ ਨੂੰ ਭਾਈ ਕੀ ਹੋਇਆ?
ਮੈਨੂੰ ਤਾਂ ਅੱਜ ਵੀ ਉਮੀਦ ਹੈ ਨਹੀਂ ਸੀਗੀ, ਮੈਂ ਕਿਹਾ ਲੈ ਚੱਲ ਜਾ ਆਉਂਦੀ ਆ, ਕੀ ਪਤਾ ਮਿਲੂਗੀ ਕਿ ਨਾ ਮਿਲੂਗੀ।
ਨਹੀਂ ਨਹੀਂ, ਐ ਤਾਂ ਚਲ ਮੰਮੀ ਨੇ ਕਹਿਤਾ ਸੀਗਾ ਬਾਅਦ ਚ ਵੀ ਚਲ ਕੋਈ ਗੱਲ ਨਹੀਂ, ਤੂੰ ਜਾ ਆ ਨਾ।
ਲਾਵੇਂਗੀ ਹੁਣ 10 ਦਿਨ?
ਨਾ, 10 ਦਿਨ ਤਾਂ ਕਿੱਥੇ ਲੱਗਦੇ ਆ ਮੇਰੇ ਤੋਂ, 3-4 ਦਿਨ ਹੀ ਲਾ ਕੇ ਜਾਊਂਗੀ।
ਲੈ।
3-4 ਦਿਨ?
ਹਾਂ।
ਇੰਨੇ ਟਾਈਮ ਬਾਅਦ ਆਈ ਆ ਯਾਰ, ਤੂੰ ਕੋਈ 10 ਦਿਨ ਤਾਂ ਲਾ।
10 ਦਿਨ ਫਿਰ ਘਰੇ ਫਿਰ ਔਖਾ ਹੋ ਜਾਊਗਾ ਨਾ ਮੇਰੇ ਬਿਨਾ।
ਮੇਰੀ ਗੱਲ ਸੁਣ, ਜਦੋਂ ਤੂੰ ਆ ਗਈ, ਹੁਣ 5 ਦਿਨ ਵੀ ਤਾਂ ਨਿਕਲਣਗੇ ਹੀ, ਆਪੇ ਸਾਰਨਗੇ, ਆਪੇ 5-4 ਦਿਨ ਹੋਰ ਸਾਰ ਲੈਣਗੇ।
ਮੈਂ ਤਾਂ ਆਪ ਕਿਹਾ ਵੀ ਇਹਨੂੰ ਫੋਨ ਕਰਦੀ।
ਉਹੀ ਤਾਂ ਗੱਲ ਹੈ।
ਆ ਜਾ, ਕਿਹੜਾ ਆਇਆ ਵੀ 2 ਮਹੀਨਿਆਂ ਤੋਂ ਆ ਜਾਨੀ ਆ ਤੂੰ।
ਹਾਂ, ਫਿਰ ਤੈਨੂੰ 6-6 ਮਹੀਨੇ ਨਿਕਲਣ ਨਹੀਂ ਦਿੰਦੇ ਉਹ।
ਫਿਰ ਹੁਣ ਕੀ ਕਰਾਂ?
ਕੀ ਕਰੇ, ਆਪਦੇ ਦਿਮਾਗ ਤੋਂ ਕੰਮ ਲੈ, ਕਹਿ ਕਰ ਮਾੜਾ ਮੋਟਾ ਵੀ ਸੱਸ ਨੂੰ ਵੀ ਭਾਈ ਮੈਂ ਤਾਂ ਆਪਦੇ ਪੇਕੇ ਜਾਣਾ, ਮੈਂ ਮੇਰੀ ਮਾਂ ਦਾ ਵੀ ਦੁੱਖ ਦਾ ਸੁੱਖ ਦਾ
ਉਹੀ ਤਾਂ ਗੱਲ ਹੈ, ਨਾਲੇ ਕਿੰਨੀ ਸੋਹਣੀ ਹੁੰਦੀ ਸੀ ਤੂੰ, ਤੇ ਕੀ ਹਾਲ ਬਣਾ ਰੱਖਿਆ ਆਪਦਾ।
ਨਹੀਂ ਬਸ ਸਾਰਾ ਦਿਨ ਪੁੱਤ ਕੰਮ 'ਚ ਭੂਤਨੀ ਭੁੱਲੀ ਰਹਿੰਦੀ ਇਹਦੀ ਤਾਂ। ਇਹਦੀ
ਇਹਨਾਂ ਦੇ ਮਾਲ ਨਹੀਂ, ਪਸ਼ੂ ਨਹੀਂ, ਕੰਮ ਕਿੱਡਾ ਕੁ ਰਹਿੰਦਾ ਤੁਹਾਡੇ?
ਨਹੀਂ, ਇਹਦੀ ਸੱਸ ਬੈਠੀ ਮੰਜੇ ਤੇ, ਆ ਲਿਆ ਦੇ, ਆ ਲਿਆ ਦੇ, ਸਾਰਾ ਦਿਨ ਬਸ ਪੁੱਛ ਨਾ ਭਾਈ।
ਨਾਲੇ ਸੱਸਾਂ ਦੀ ਇੰਨੀ ਪੂਛ-ਪੂਛ ਵੀ ਨਹੀਂ ਕਰੀਦੀ ਹੁੰਦੀ, ਸੱਸਾਂ ਸਿਰ ਤੇ ਚੜ ਕੇ ਨੱਚਣ ਲੱਗ ਜਾਂਦੀਆਂ।
ਫਿਰ ਹੁਣ ਮੈਨੂੰ ਐਂ ਦੱਸ, ਜਦੋਂ ਲਾਡੀ ਮੈਨੂੰ ਕਹਿ ਦਿੰਦਾ, ਹੁਣ ਉਹਦੇ ਉੱਤੋਂ ਦੀ ਹੋ ਕੇ ਕਿਵੇਂ ਸਾਰਾ ਕੁਝ ਕਿਵੇਂ ਬੋਲਾਂ ਉਹਦੀ ਮਾਂ ਨੂੰ ਮੈਂ?
ਚੱਲ ਠੀਕ ਹੈ, ਮੈਂ ਮੰਨਦੀ ਆ ਵੀ ਮੰਨਣਾ, ਸੱਸ ਸਹੁਰੇ ਦੀ ਵੀ ਮੰਨਣੀ ਪੈਂਦੀ ਹੈ, ਘਰ ਵਾਲੇ ਦੀ ਵੀ ਮੰਨਣੀ ਪੈਂਦੀ ਹੈ, ਪਰ ਉਹਨਾਂ ਨੂੰ ਵੀ ਤਾਂ ਸੋਚਣਾ ਚਾਹੀਦਾ ਨਾ ਵੀ ਅਸੀਂ ਵੀ ਧਿਆਨ ਰੱਖੀਏ ਦਾ।
ਸਹੀ ਕਹਿੰਦੀ ਹੈ ਪੁੱਤ ਕੁੜੀ ਇਹ।
ਤੂੰ ਆਪਦਾ ਤਾਂ ਬਿਲਕੁਲ ਹੀ ਨਹੀਂ ਖਿਆਲ ਰੱਖਦੀ, ਤੂੰ ਤਾਂ ਉਹਨਾਂ ਚ ਇਹੋ ਜਿਹਾ ਉਲਝੀ ਐ, ਤੂੰ ਆਪਣੇ ਬਾਰੇ ਤਾਂ ਜਮਾਂ ਹੀ ਸੋਚਣਾ ਛੱਡਤਾ।
ਗੱਲ ਐ ਨਾ ਰਣਜੀਤ, ਜੇ ਲਾਡੀ ਵੀ ਮੇਰੇ ਨਾਲ ਖੜੇ, ਮਾੜੀ ਮੋਟੀ ਉਹ ਮੇਰੀ ਹਮਾਇਤ ਕਰਾਏ ਮੰਮੀ ਸਾਹਮਣੇ, ਫੇਰ ਹੀ ਮੈਂ ਕੁਝ ਬੋਲਾਂ। ਜਦੋਂ ਮੈਂ ਕੁਝ ਬੋਲਦੀ ਆ, ਟੋਕ ਤਾਂ ਮੈਨੂੰ ਉਹ ਪਹਿਲਾਂ ਹੀ ਦਿੰਦਾ।
ਓਹੋ, ਟੋਕ ਦਿੰਦਾ ਹੈ, ਫਿਰ ਉਹਨੂੰ ਕੁਛ ਤਾਂ ਮਾੜਾ ਮੋਟਾ ਮੂਹਰੋਂ ਜਵਾਬ ਦਿਆ ਕਰ।
ਜਵਾਬ ਤਾਂ ਹੁਣ
ਇੰਨਾ ਵੀ ਨਾ ਚੁੱਪ ਰਹਿ ਵੀ ਤੈਨੂੰ ਫਿਰ ਚੁੱਪ ਦਾ ਅੱਗੇ ਪਛਤਾਉਣਾ ਪਊਗਾ।
ਕਰੜੀ ਹੋ।
ਹਜੇ ਤਾਂ ਕੁਛ ਵੀ ਨਹੀਂ ਹੋਇਆਗਾ, ਹਜੇ ਤਾਂ ਤੇਰੇ ਕੋਈ ਜਵਾਕ ਨਹੀਂ ਹੋਇਆ, ਤੇਰਾ ਪਹਿਲਾਂ ਹੀ ਆਹ ਹਾਲ ਹੈ, ਜਦੋਂ ਨਿੱਕਾ ਨਿਆਣਾ ਹੋਗਾ ਫੇਰ ਕੀ ਹਾਲ ਹੋਊਗਾ?
ਫੇਰ ਕੀ ਹਾਲ ਹੋਊਗਾ?
ਚੱਲ ਦੇਖਦੀ ਆ, ਕਹਿ ਕੇ ਦੇਖ ਲੂੰਗੀ ਫਿਰ ਕੀ ਕਹਿੰਦੇ ਆ।
ਕਹਿ ਕੇ ਦੇਖ ਲੂੰਗੀ। ਪੁੱਤ।
ਹੋਰ ਕੀ ਆ।
ਆਪਦੇ ਦਿਮਾਗ ਤੋਂ ਕੰਮ ਲੈ ਤੂੰ।
ਉਹੀ ਤਾਂ ਗੱਲ ਹੈ। ਹੁਣ ਤੂੰ 10 ਦਿਨ ਰਹੀਂ ਬਸ, ਚਾਚੀ ਕੋਲ ਰਹੀਂ, ਕੋਈ ਦੁੱਖ ਸੁੱਖ ਕਰੀਂ। ਚੱਲ ਇੱਕ ਅੱਧਾ ਦਿਨ ਮੈਂ ਹੋਰ ਲਾ ਦੂੰਗੀ, ਵੈਸੇ ਤਾਂ ਮੈਂ ਕੱਲ ਨੂੰ ਜਾਣਾ ਸੀਗਾ। ਚੱਲ ਮੈਂ ਕਹਿ ਦੂੰਗੀ ਤੇਰੇ ਜੀਜੇ ਨੂੰ ਵੀ ਮੇਰੀ ਸਹੇਲੀ ਆਈ ਹੋਈ ਆ, ਤਾਂ ਉਹ ਮੇਰੀ ਗੱਲ ਟਾਲਦਾ ਨੀਗਾ, ਤੇ ਮੰਮੀ ਨੂੰ ਜੇ ਫੋਨ ਕਰਤਾ ਮੰਮੀ ਵੀ ਕਹਿ ਦੂਗੀ।
ਚੱਲ ਫਿਰ ਮੈਂ ਐਂ ਕਰਦੀ ਆ, ਫੋਨ ਲਾਉਣੀ ਆ ਉਹਨਾਂ ਨੂੰ ਤੇ ਕਹੂੰਗੀ ਵੀ 10 ਦਿਨ ਰਹੂੰਗੀ ਮੈਂ।
ਹਾਂ।
ਹੈਂ?
ਫੋਨ ਲਾ ਕੇ ਕਹਿ ਦੇ ਲਾਡੀ ਨੂੰ।
ਚੱਲ ਮੈਂ ਹੀ ਕਰਦੀ ਆ ਫਿਰ।
ਹਾਂ।
ਫੋਨ ਲਾਉਣੀ ਆ ਮੈਂ, ਫੋਨ ਲਾ ਕੇ ਕਹਿਣੀ ਆ।
ਤੇ ਨਾਲੇ ਮੈਂ ਬੈਠੀ ਆ, ਮੈਨੂੰ ਵੀ ਪਤਾ ਲੱਗੂਗਾ ਵੀ ਕੀ ਕਹਿੰਦੀ ਆ ਤੇਰੀ ਸੱਸ।
ਚੱਲ ਠੀਕ ਹੈ, ਤੂੰ ਬੈਠ, ਨਾਲ ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ, ਮੰਮੀ ਨੇ ਪਕੌੜੇ ਕੱਢ ਰੱਖੇ ਆ, ਨਾਲੇ ਪਕੌੜੇ ਲੈ ਕੇ ਆਉਣੀ ਆ ਤੇ ਨਾਲੇ ਫੋਨ ਕਰਾਂ।
ਚਾਹ ਪਾਣੀ ਆਪਾਂ ਉਧਰ ਬਹਿ ਕੇ ਪੀ ਲਾਂਗੇ।
ਨਹੀਂ ਚੱਲ ਕੋਈ ਗੱਲ, ਇੱਥੇ ਹੀ ਲਿਆਉਣੀ, ਮੌਸਮ ਵਧੀਆ ਇੱਥੇ ਵੀ।
ਚੱਲ ਚਾਹ ਨੂੰ ਤਾਂ ਕੀ ਸੀਗਾ।
ਹਾਂ ਮਨਿੰਦਰ, ਕਿਵੇਂ ਫੋਨ ਕੀਤਾ?
ਕਿਵੇਂ ਹੋ ਤੁਸੀਂ?
ਠੀਕ ਆ, ਵਧੀਆ, ਤੂੰ ਦੱਸ।
ਵਧੀਆ ਮੈਂ ਤਾਂ। ਹੋਰ ਮੰਮੀ ਕਿਵੇਂ ਆ?
ਮੰਮੀ ਤਾਂ ਬਸ ਠੀਕ ਹੀ ਨੇ।
ਕਿਉਂ, ਕੀ ਹੋਇਆ?
ਕੁਛ ਨਹੀਂ, ਬਸ ਜਦੋਂ ਤੂੰ ਗਈ ਆ ਉਸ ਤੋਂ ਬਾਅਦ ਜ਼ਿਆਦਾ ਬਿਮਾਰ ਹੋ ਗਏ ਸੀਗੇ, ਦੋ ਵਾਰੀ ਦਵਾਈ ਦਵਾਤੀ, ਹਜੇ ਤੱਕ ਫਰਕ ਨਹੀਂ ਪਿਆ ਯਾਰ।
ਅੱਛਾ, ਤੇ ਬਠਿੰਡੇ ਲੈ ਜਾਂਦੇ, ਉੱਥੋਂ ਦਵਾ ਲਿਆਂਦੀ ਦਵਾਈ।
ਹਾਂ। ਬਠਿੰਡੇ ਗਿਆ ਸੀ,
ਹੂੰ।
ਡਾਕਟਰ ਨੇ ਦਿੱਤੀ ਆ ਦਵਾਈ, ਖੰਘ ਜਿਹੀ ਵਾਲੀ ਦਵਾਈ ਦਿੱਤੀ ਆ। ਉਹ ਕਹਿੰਦੇ ਟੈਸਟ ਕਰਨੇ ਪੈਣਗੇ, ਟੀਬੀ ਟੈਸਟ ਕਰਨਾ ਪਊਗਾ। ਹੁਣ ਉਹ ਟੈਸਟ ਜਦੋਂ ਕਰਵਾਇਆ ਨਾ, ਤੂੰ ਆ ਜਾ ਫਿਰ। ਮੈਂ ਤੈਨੂੰ ਐਂ ਕਹਿੰਦਾ ਸੀਗਾ, ਤੂੰ ਕਿੰਨੇ ਕੁ ਦਿਨ ਲੱਗਣਗੇ ਤੈਨੂੰ?
ਮੈਂ ਨਾ ਤੁਹਾਨੂੰ ਤਾਂ ਹੀ ਫੋਨ ਕੀਤਾ ਸੀਗਾ।
ਹਾਂ।
ਤੇ ਵੀ ਮੰਮੀ ਹੋਰੇ ਤੇ ਮੇਰੀਆਂ ਸਹੇਲੀਆਂ ਆਈਆਂ ਹੋਈਆਂ ਪਿੰਡ ਤੇ ਨਾ ਬਾਹਲਾ ਕਰੀ ਜਾਂਦੀਆਂ ਤੇ ਕਹਿੰਦੀਆਂ 10 ਦਿਨ ਲਾ ਕੇ ਜਾ। ਵੀ ਮੈਂ ਪੁੱਛਦੀ ਸੀ ਮੈਂ ਲਾ ਦਾ ਇੰਨੇ ਦਿਨ, ਵੀ ਕਿੰਨੇ ਟਾਈਮ ਬਾਅਦ ਤਾਂ ਮੈਂ ਆਈ ਆ।
ਉਹ ਮਨਿੰਦਰ, ਫੇਰ ਕਦੇ ਜਾ ਵੜੀ ਯਾਰ। ਮੇਰੀ ਗੱਲ ਸੁਣ, ਮੇਰੀ ਮਾਂ ਤਾਂ ਇੱਥੇ ਮਰਨ ਕਿਨਾਰੇ ਪਈ ਐ। ਚੱਲ ਤੂੰ 2 ਦਿਨ ਲਾ ਲਈ, ਬਹੁਤ ਐ।
ਐਂ ਕਿਉਂ ਕਰਦੇ ਹੋ? ਮੈਂ ਮੰਮੀ ਨੂੰ ਕੀ ਹੁੰਦਾ? ਮੰਮੀ ਨਾਲੇ ਆਪ ਹੀ ਤਾਂ ਕਿਹਾ ਸੀ ਵੀ ਵਗ ਜਾਂਦੇ ਮਨਿੰਦਰ ਨੂੰ। ਹੁਣ ਜੇ ਲਾ ਤਾਂ ਲੈਣ ਦੋ, ਆਹ ਕੀ ਮਤਲਬ ਹੁੰਦਾ ਮੈਂ ਆਈ ਤੇ ਫੇਰ ਭੱਜ ਲਈ?
ਉਹ ਤਾਂ ਉਹ ਯਾਰ, ਉਹ ਤਾਂ ਮੈਂ ਤੇਰੀ ਗੱਲ ਮੰਨਦਾਗਾ, ਮੇਰੀ ਗੱਲ ਸੁਣ, ਠੀਕ ਹੈ, ਕੋਈ ਗੱਲ ਨਹੀਂ, ਤੈਨੂੰ ਮੈਂ ਦੁਬਾਰੇ ਆਪ ਛੱਡ ਆਊਂਗਾ ਜਾ ਕੇ। ਇੱਕ ਵਾਰੀ ਮੰਮੀ ਨੂੰ ਦਵਾਈ ਦਵਾ ਦਈਏ ਆਪਾਂ, ਮੰਮੀ ਜਦੋਂ ਠੀਕ ਹੋ ਗਈ ਫਿਰ ਤੈਨੂੰ ਪਤਾ ਮੰਮੀ ਨੇ ਤਾਂ ਰੋਟੀ ਵੀ ਨਹੀਂ ਬਣਾਈ ਜਾਂਦੀ, 2 ਦਿਨ ਹੋ ਗਏ ਯਾਰ, ਮੈਂ ਤਾਂ ਆਪ ਰੋਟੀ ਬਣਾ ਕੇ ਖਾਣਾ।
ਤੁਸੀਂ ਐਂ ਦੇਖੋ, ਚਲ ਦੁਬਾਰੇ ਤਾਂ ਛੱਡ ਜਾਓਗੇ ਉਦੋਂ ਨੂੰ, ਪਰ ਸਾਰੀਆਂ ਮੇਰੀਆਂ ਜਿੰਨੀਆਂ ਸਹੇਲੀਆਂ ਆਈਆਂ ਹੋਣਗੀਆਂ ਸਾਰੀਆਂ ਵਗ ਜਾਣਗੀਆਂ, ਫਿਰ ਮੈਂ ਇਕੱਲੀ ਉੱਥੇ ਕੀ ਕਰੂੰਗੀ? ਮੈਨੂੰ ਐਂ ਦੱਸੋ। ਨਾਲੇ ਹੁਣ ਤਾਂ ਚਲ ਭਾਬੀ ਗਈ ਹੋਈ ਐ, ਮੰਮੀ ਇਕੱਲੀ ਆ।
ਤੂੰ ਮੇਰੀ ਵੀ ਗੱਲ ਸਮਝਣਾ, ਮੈਂ ਤੈਨੂੰ ਕੀ ਕਹਿਣਾ ਚਾਹਣਾਗਾ ਵੀ ਮੈਂ ਤੈਨੂੰ ਐਂ ਕਹਿਣਾ ਵੀ ਆਪਾਂ ਜਾ ਕੇ ਟੈਸਟ ਵਗੈਰਾ ਕਰਾ ਕੇ ਲੈ ਕੇ ਆਉਣੇ ਮੰਮੀ ਦੇ। ਜਦੋਂ ਟੈਸਟ ਕਰਵਾ ਲਏ, ਘਰੇ ਆ ਗਏ, ਠੀਕ ਹੈ, ਉਸ ਤੋਂ ਬਾਅਦ ਵਿੱਚ ਤੂੰ ਦੁਬਾਰੇ ਜਾ ਵੜੀ। ਇਹਨਾਂ ਦਿਨਾਂ 'ਚ ਤਾਂ ਤੇਰੀਆਂ ਸਹੇਲੀਆਂ ਜਾਂਦੀਆਂ ਨਹੀਂ ਕਿਸੇ ਪਾਸੇ।
ਤੁਸੀਂ ਸਮਝਦੇ ਕਿਉਂ ਨਹੀਂ ਹੁੰਦੇ? ਅਗਲੇ ਨੂੰ ਆਈਆਂ ਨੂੰ 10-10 ਦਿਨ ਹੋ ਗਏ। ਮੈਂ ਤਾਂ ਤੁਹਾਡੇ ਪਹਿਲਾਂ ਕਿੰਨੇ ਦਿਨ ਦੀਆਂ ਮਿੰਨਤਾਂ ਕਰਨ ਲੱਗੀ ਸੀ। ਅੱਛਾ, ਉਹ ਤਾਂ ਤੁਸੀਂ ਮੈਨੂੰ ਜਾਣ ਨੀ ਦਿੱਤਾ, ਫਿਰ ਹੁਣ ਅੱਜ ਜੇ 2 ਦਿਨ ਗਈ, ਹੁਣ ਫੇਰ ਕਹਿ ਤਾ ਵੀ ਆ ਜਾ ਵਾਪਸ।
ਓਹੋ, ਮੈਂ ਤਾਂ ਤੈਨੂੰ ਫੋਨ ਲਾਉਣ ਹੀ ਲੱਗਿਆ ਸੀਗਾ, ਉਹ ਤਾਂ ਵਾਹਵਾ ਤੇਰਾ ਫੋਨ ਹੀ ਆ ਗਿਆ। ਮੈਂ ਤਾਂ ਤੈਨੂੰ ਫੋਨ ਲਾਉਣ ਤੋਂ ਪਹਿਲਾਂ ਹੀ ਆਉਣ ਲੱਗਿਆ ਸੀਗਾ। ਮੈਨੂੰ ਐ ਸੀ ਮੈਂ ਅੱਜ ਹੀ ਅੱਜ ਲੈ ਜਾਊਂਗਾ ਤੈਨੂੰ, ਮੈਨੂੰ ਕੀ ਪਤਾ ਸੀਗਾ ਤੂੰ ਇੱਥੇ ਰਹਿਣ ਦਾ ਪਲਾਨ ਬਣਾਈ ਬੈਠੀ ਆ।
ਤੇ ਫਿਰ ਹੋਰ ਕੀ ਕਰਾਂ? 6 ਮਹੀਨੇ ਬਾਅਦ ਪਹਿਲਾਂ ਆਈ ਆ ਮੈਂ।
ਮੇਰੀ ਗੱਲ ਸੁਣ ਲੈ ਯਾਰ, ਕੁਛ ਨਹੀਂ ਹੁੰਦਾ, ਠੀਕ ਆ? ਤੈਨੂੰ ਸਹੇਲੀਆਂ ਪਿਆਰੀਆਂ ਨੇ ਕਿ ਮੇਰੀ ਮਾਂ ਪਿਆਰੀ ਹੈਗੀ? ਐ ਮਾਰੀ ਨੇ।
ਠੀਕ ਹੈ ਯਾਰ, ਤੁਹਾਡਾ ਤਾਂ ਆਹੀ ਨਹੀਂ ਸਿਆਪਾ ਮੁੱਕਦਾ ਸਾਰੀ ਉਮਰ।
ਹਾਂ ਬਸ ਮੈਂ ਲੈਣ ਆਉਣਾ, ਤਿਆਰ ਹੋ ਜਾ ਤੂੰ।
ਤਾਂ ਇੰਨੀ ਭੋਲੀ ਐ, ਇਹਦਾ ਕੀ ਬਣੂਗਾ?
ਨੀ ਬਾਹਲੀ ਭੋਲੀ ਐ, ਜਿਵੇਂ ਇਹਦੀ ਸੱਸ ਕਹਿ ਦਿੰਦੀ ਆ ਉਵੇਂ ਚੱਲਦੀ ਹੈ। ਹਾਂ।
ਫਿਰ ਤੂੰ ਮਾੜਾ ਮੋਟਾ ਸਮਝਾਇਆ ਕਰ, ਐ ਕਿਵੇਂ ਚੱਲੂਗਾ? ਜੇ ਹੁਣ ਹੀ ਐ ਚੱਲਣ ਲੱਗ ਗਈ ਫਿਰ ਗਾਹਾਂ ਤਾਂ ਇਹਦਾ ਟਾਈਮ ਟੱਪੇ ਹੀ ਖੜਾ ਹੈ।
ਨੀ ਪੁੱਤ, ਮੈਂ ਤਾਂ ਬਥੇਰਾ ਇਹਦੇ ਦਿਮਾਗ 'ਚ ਪਾਉਣੀ ਆ ਭੇਜੇ 'ਚ ਗੱਲ ਵੀ ਭਾਈ ਤੂੰ ਮਾੜੀ ਜਿਹੀ ਕਰੜੀ ਰਿਹਾ ਕਰ।
ਹੂੰ।
ਅੱਛਾ, ਉਹ ਤਾਂ ਜਦੋਂ ਇਹ ਕਹਿ ਦੂ ਨਾ ਮੈਂ ਪੇਕੇ ਜਾਣਾ, ਮੈਂ ਕਈ ਵਾਰ ਫੋਨ ਲਾਇਆ ਵੀ ਭੈਣ ਜੀ ਭੇਜ ਦਿਓ, ਕਹਿ ਦੂ ਭੈਣ ਜੀ ਮੈਂ ਬਿਮਾਰ ਹੋ ਰਹੀ ਹਾਂ।
ਹਾਂ,
ਪਤਾ ਨਹੀਂ ਇਹੋ ਜਿਹੀ ਕੀ ਬਿਮਾਰੀ ਹੈ ਵੀ ਜਿਹੜਾ ਉਹਨੂੰ ਠੀਕ ਹੀ ਨਹੀਂ ਹੁੰਦੀ।
ਜਾਣ ਕੇ ਬਹਾਨੇ ਐ ਵੀ ਆਪੇ ਸਾਰੀ ਦਿਹਾੜੀ ਖੋਰਸਾ ਕਰੀ ਜਾਂਦੀ ਐ ਘਰ ਦਾ ਮਨਿੰਦਰ, ਤੇ ਇਹ ਕਿਹੜਾ ਕੁਛ ਕਹਿੰਦੀ ਐ, ਬੋਲਦੀ ਨੀ ਨਾ, ਭੋਲੀ ਐ, ਨਰਮ ਐ।
ਨਰਮ ਹੈ, ਪਹਿਲੇ ਦਿਨ ਹੀ ਨਰਮ ਹੈ। ਹੁਣ ਮੈਂ ਤੈਨੂੰ ਐਂ ਕਹਿਨੀ ਆ, ਮਾੜਾ ਮੋਟਾ ਤੂੰ ਇਹਨੂੰ ਸਮਝਾ, ਮੇਰੀ ਗੱਲ ਤਾਂ ਇਹ ਘੱਟ ਸੁਣਦੀ ਹੈ।
ਤਾਂ ਹੀ ਤਾਂ ਨਜਾਇਜ਼ ਫਾਇਦਾ ਚੱਕੀ ਜਾਂਦੇ ਆ। ਠੀਕ ਐ, ਠੀਕ ਐ।
ਹਾਂ, ਤੂੰ ਇਹਦੇ ਦਿਮਾਗ 'ਚ ਪਾ ਕੇ ਜਾਈ ਗੱਲ। ਆ ਗਈ, ਆ ਜਾ। ਮੈਂ ਕੀ ਗੱਲ ਹੋ ਗਈ?
ਕੀ ਹੋ ਗਿਆ ਹੈ, ਮੂੰਹ ਬਣਾ ਰੱਖਿਆ?
ਕਹਿੰਦੇ ਸਰਦਾ ਨਹੀਂ, ਆਉਣਾ ਹੀ ਪਊਗਾ। ਉਹ ਤਾਂ ਐਂ ਕਹੀ ਜਾਂਦੇ ਕੱਲ ਨੂੰ, ਕੱਲ ਨੂੰ ਲੈ ਕੇ ਜਾਵਾਂਗੇ।
ਮੈਨੂੰ ਪਹਿਲਾਂ ਹੀ ਪਤਾ ਸੀ।
ਅੱਛਾ,
ਕੱਲ ਨੂੰ ਲੈ,
ਹਜੇ ਦਿਨ ਤਾਂ ਤੈਨੂੰ ਤਿੰਨ ਹੋਇਆ।
ਕਿ ਲਾਡੀ ਕਹਿੰਦਾ ਮੰਮੀ ਬਿਮਾਰ ਹੋਈ ਪਈ ਆ, ਕਹਿੰਦਾ ਹੁਣ ਮੇਰੇ ਤੋਂ ਮੰਮੀ ਵਾਲਾ ਐਂ ਦੇਖਿਆ ਨੀ ਜਾਂਦਾ, ਚੱਲ ਵੀ ਤੈਨੂੰ ਅਸੀਂ 3 ਦਿਨ ਲਾਉਣ ਦਿੱਤੇ ਬਹੁਤ ਆ, ਹੁਣ ਤੈਨੂੰ ਕੱਲ ਨੂੰ ਲੈ ਕੇ ਜਾਊਂਗਾ, ਫੇਰ ਲਾਏਂ ਕਿਸੇ ਦਿਨ। ਕਹਿੰਦਾ
ਭਾਈ ਜੇ ਤੂੰ ਕਹਿੰਦੀ ਆ ਤਾਂ ਮੈਂ ਰੁੱਖੀ ਹੋ ਕੇ ਕਹਿ ਦਿੰਦੀ ਆ।
ਹੁਣ ਮੰਮੀ ਤੂੰ ਕਹੇਂਗੀ ਮੁੜ ਕੇ ਲੜਾਈ ਨੂੰ ਥਾਂ ਹੋ ਜਾਊਗਾ ਉੱਥੇ।
ਹਾਂ ਲੈ,
ਫੇਰ ਕੀ ਹੁੰਦਾ ਹੈ, ਲੜਾਈ ਨੂੰ ਹੋ ਜਾਊਗਾ ਤਾਂ ਹੋ ਜਾਂਦੇ, ਐ ਕੀ ਹੋ ਜਾਊਗਾ?
ਫਿਰ ਉਹ ਇੱਥੇ ਇੱਥੇ ਬਹਿ ਜਾ ਹੁਣ ਜਮਾਂ ਦੱਸ।
ਓਹੋ, ਐ ਨੀ ਮੈਂ ਕਹਿੰਦੀ ਵੀ ਇੱਥੇ ਬਹਿ ਜਾ, ਠੀਕ ਐ, ਮੈਨੂੰ ਵੀ ਤੇਰੀ ਹਮਦਰਦੀ ਐ, ਮੈਂ ਤੈਨੂੰ ਤਾਂ ਹੀ ਕਹੀ ਜਾਂਦੀ ਆ।
ਪੁੱਤ ਬੈਠਣ ਦੀ ਗੱਲ ਨਹੀਂ ਕਹਿੰਦੇ ਹੁੰਦੇ, ਮਾਂ ਪਿਓ ਐ ਨਹੀਂ ਕਹਿੰਦੇ ਵੀ ਧੀਆਂ ਇੱਥੇ ਹੀ ਰਹਿਣ, ਪਰ ਮਿਲਣ ਗਿਲਣ ਤਾਂ ਹੁੰਦਾ ਹੀ ਹੈ ਕੋਈ ਦੋ ਚਾਰ ਦਿਨਾਂ ਦਾ।
ਫਿਰ ਇਹ ਥੋੜੀ ਆ ਵੀ ਚਾਰ ਦੋ ਦਿਨ ਵੀ ਨੀ ਆਉਣ ਦਿੰਦੇ, 6 ਮਹੀਨੇ ਤੋਂ ਤੂੰ ਪਹਿਲਾਂ ਆਈ ਆ।
ਹਾਂ ਹਾਂ ਹਾਂ,
ਉਹੀ ਤਾਂ ਗੱਲ, ਆਹੀ ਗੱਲ ਤਾਂ ਮੈਂ ਕਹੀ ਸੀਗੀ ਫੋਨ ਤੇ ਵੀ ਵਗ ਜਾਣ ਦੋ, ਵੀ 10 ਦਿਨ ਲਾ ਲਾਂ ਦੋ ਮੈਨੂੰ, ਹੁਣ ਜਦੋਂ ਮੈਂ ਆ ਹੀ ਗਈ ਆ, ਛੱਡ ਹੀ ਗਈ ਹਾਂ 10 ਦਿਨ ਵੀ ਲਾ ਲਾਂ ਦੋ।
ਹਾਂ,
ਕਹਿੰਦੇ ਨਹੀਂ ਨਹੀਂ, ਇੰਨੇ ਦਿਨ ਤਾਂ ਨਹੀਂ ਅਸੀਂ ਛੱਡ ਸਕਦੇ ਹੈਗੇ, ਵੀ ਕੋਈ ਗੱਲ ਨਹੀਂ ਤੈਨੂੰ ਫੇਰ ਛੱਡ ਜਾਂਗੇ, ਫੇਰ ਲਾ ਦੀ 10 ਦਿਨ ਕਿਸੇ ਵਾਰ।
ਮੈਂ ਤਾਂ ਕਹਿੰਦੀ ਹਾਂ, ਕਹੀ ਜਾਣ ਦੇ, ਇੱਕ ਵਾਰ ਤੂੰ ਜਿੱਦ ਜੀ ਕਰਕੇ ਬੈਠੀ ਰਹਿ। ਹਾਂ, ਅੱਗੇ ਭਾਈ ਤੇਰੀ ਮਰਜ਼ੀ ਹੈ, ਦੇਖ ਮੈਂ ਤੈਨੂੰ ਜ਼ਿਆਦਾ ਤਾਂ ਕਹਿੰਦੀ ਨਹੀਂ, ਤੂੰ ਐ ਕਹੇਂਗੀ ਵੀ ਮਾਂ ਨੇ ਘਰ ਖਰਾਬ ਕਰਤਾ।
ਹਾਂ, ਉਹੀ ਤਾਂ ਗੱਲ ਆ।
ਨਾ ਘਰ ਖਰਾਬ ਵਾਲੀ ਤਾਂ ਕਿਹੜੀ ਗੱਲ ਆ, ਸਿੱਧੀ ਗੱਲ ਤਾਂ ਆਪਾਂ ਕਹਿ ਹੀ ਸਕਦੇ ਆ।
ਹਾਂ
ਹਾਂ
ਹੈ ਆਹ ਕੀ ਗੱਲ ਹੁੰਦੀ ਆ?
ਆਂਟੀ, ਤੁਸੀਂ ਕਰਿਓ ਫੋਨ।
ਨਹੀਂ ਪੁੱਤ, ਮੇਰੀ ਗੱਲ ਸੁਣ, ਮੈਂ ਕਿਹੜਾ ਇਹਨੂੰ ਵੇਚਿਆ ਵੀ ਮੁੱਲ ਵੇਚਤੀ ਮੇਰੀ ਧੀ ਨੂੰ, ਵੀ ਉਹ ਆਉਣੀ ਨਹੀਂ ਦਿੰਦੇ।
ਉਹੀ ਤਾਂ ਗੱਲ ਆ।
ਮੈਂ ਤਾਂ ਸੋਚਿਆ ਸੀਗਾ ਵੀ ਚੱਲ ਮੰਮੀ ਸੋਚਦੀ ਹੈ ਮੇਰੇ ਬਾਰੇ। ਤੇਰੀ ਗੱਲ ਸਹੀ ਹੈ ਮਾਂ, ਮਾਂ ਨੇ ਨਾ ਖੜੀ ਨੇ ਦੇਖ ਲਿਆ ਹੋਊਗਾ ਮੈਨੂੰ, ਹੈਂ, ਤਾਂ ਹੀ ਜਾਣ ਕੇ ਮਿੱਠੇ ਪੋਚੇ ਮਾਰਦੀ ਸੀਗੀ ਉੱਤੋਂ ਦੀ।
ਭੋਲੀਏ ਧੀਏ, ਹੋਰ ਮੈਂ ਤੈਨੂੰ ਹੈ?
ਕੀ ਕਹਿੰਦੀ ਸੀਗੀ?
ਹਾਂ।
ਉਦੋਂ ਨਾ ਲਾਡੀ ਨਾਲ ਗੱਲ ਕਰੀ ਜਾਂਦੀ ਸੀਗੀ, ਮੈਂ ਤੇ ਇੱਕ ਬਾਰ ਕੋਲ ਖੜੀ ਸੀਗੀ, ਕਹਿੰਦੀ ਪੁੱਤ ਕੋਈ ਗੱਲ ਨਹੀਂ, ਫਿਰ ਕੀ ਹੈ ਮੈਂ ਬਿਮਾਰ ਆ, ਤੂੰ ਕੁੜੀ ਨੂੰ ਵਗ ਜਾਣ ਦੇ, ਤੂੰ ਰੋਕ ਨਾ, ਕੋਈ ਦੋ ਦਿਨ ਦਾ ਕੀ ਹੈ, ਆਪਾਂ ਸਾਰ ਲਾਂਗੇ। ਮੈਨੂੰ ਆਏਂ ਹੋ ਗਿਆ ਵੀ ਚੱਲ ਹਾਏ ਪਤਾ ਨਹੀਂ ਮੇਰੇ ਬਾਰੇ ਸੋਚਦੀ ਹੈ, ਮੈਂ ਹੀ ਗਲਤ ਸੋਚੀ ਜਾਂਦੀ ਸੀਗੀ।
ਤੇ ਫਿਰ ਹੁਣ ਕੀ ਹੋ ਗਿਆ? ਦੋ ਦਿਨਾਂ ਨਾਲ ਕੀ ਉਹਦੀ ਜਾਨ ਨਿਕਲਦੀ ਹੈ ਜੇ ਛੱਡ ਦੂਗੀ ਦੋ ਦਿਨ ਤੈਨੂੰ?
ਜਾਣ ਕੇ ਡਰਾਮੇ ਕਰਦੀ ਆ, ਸੱਚੀ ਹੁੰਦੀ ਆ, ਲਾਡੀ ਸਾਹਮਣੇ ਸੱਚੀ ਹੁੰਦੀ ਆ।
ਤੈਨੂੰ ਮੈਂ ਹੋਰ ਕੀ ਕਿਹਾ ਪਹਿਲਾਂ? ਮੈਂ ਤੈਨੂੰ ਕੀ ਕਹਿ ਕੇ ਆਈ ਐ? ਤੂੰ ਗੱਲ ਸੁਣਦੀ ਨਹੀਂ ਮੇਰੀ।
ਮਾਂ ਹੁਣ ਤਾਂ ਸੁਣ ਲਈ, ਹੁਣ ਕੰਨ ਚ ਪਾ ਲਈ, ਕੋਈ ਗੱਲ ਨਹੀਂ, ਸਿੱਧੇ ਤੇ ਇਹਨਾਂ ਨੂੰ ਮੈਂ ਕਰਕੇ ਰਹੂੰਗੀ। ਆ ਮਾਂ ਜੀ ਤਾਂ ਤੂੰ ਦੇਖੀ ਮੈਂ ਹੁਣ ਕਿਵੇਂ ਕੀ ਕਰਦੀ ਆ ਇਹਦੇ ਨਾਲ ਮੈਂ।
ਬਸ ਠੀਕ ਹੈ, ਜੇ ਤੂੰ ਆਹ ਗੱਲਾਂ ਤੇ ਆ ਗਈ ਨਾ ਤੇ ਕਾਮਯਾਬ ਵੀ ਹੋ ਜਾਏਂਗੀ।
ਹਾਂ, ਤੂੰ ਬੋਲਦੀ ਨੀ ਗੀ, ਮੂਹਰੋਂ ਚੁੱਪ ਚੁੱਪ।
ਸਹੀ ਗੱਲ ਆ, ਪਿੱਛੇ ਲਾ ਰੱਖਿਆ ਆਪਦੇ ਮੁੰਡੇ, ਪਿੱਛੇ ਲਾ ਰੱਖਿਆ ਆਪਦੇ।
ਜਿੰਨਾ ਚੁੱਪ ਰਹਿੰਦੀ
ਹਾਂ।
ਜਿਵੇਂ ਮਾਂ ਕਹਿੰਦੀ ਹੈ ਨਾ ਉਵੇਂ ਚੱਲਦਾ, ਇਹਦੀ ਤਾਂ ਇੱਕ ਗੱਲ ਨਹੀਂ ਸੁਣਦਾ।
ਹੁਣ ਵੀ ਮਾਂ ਪਿੱਛੇ ਬੋਲੀ ਜਾਂਦੀ ਸੀ ਵੀ ਪੁੱਤ ਕਹਿ ਦੇ ਚੱਲ ਕੋਈ ਨਾ ਫੇਰ ਲਾ ਆਊਗੀ ਚਾਰ ਦਿਨ।
ਅੱਛਾ।
ਬੋਲੀ ਜਾਣ ਦੇ, ਕੁਝ ਨਹੀਂ ਹੁੰਦਾ, ਨਾ ਤੈਨੂੰ ਉਹ ਇੱਥੇ ਬਿਠਾਉਣਾ ਨਾ ਤੈਨੂੰ ਛੱਡਣਾ, ਤੂੰ ਮਾੜੀ ਜਿਹੀ ਆਪਦੇ ਕਰੜੀ ਹੋ ਕੇ ਰਹਿ।
ਮੇਰੀ ਗੱਲ ਸੁਣ, ਚੁੱਪ ਕਰਕੇ ਆਪੇ ਗੱਲ ਕਰ ਲੈਣਗੇ, ਤੂੰ ਇੱਥੇ ਬੈਠੀ ਰਹਿ, 10 ਦਿਨ ਲਾ, ਉਦੋਂ ਬਾਅਦ ਚੱਲ ਆਪੇ।
ਚੱਲ ਮੈਂ 10 ਦਿਨ ਨਹੀਂ ਮੈਂ ਨਹੀਂ ਕਹਿੰਦੀ 10 ਦਿਨ ਉਰੇ ਬੈਠ, 4-5 ਦਿਨ ਤਾਂ ਰਹੇ ਨਾ।
ਲੋੜ ਹੋਊਗੀ ਤਾਂ ਤੈਨੂੰ ਆਪੇ ਲੈ ਜਾਣਗੇ। ਸਰਦਾ ਤਾਂ ਉਹਨਾਂ ਦਾ। ਉਹੀ ਤਾਂ ਗੱਲ ਹੈ ਵੀ ਤੂੰ ਹੱਦ ਹੈਗੀ ਆ, ਜਮੇ ਹੀ ਸਰਿਆ ਪਿਆ ਉਹਨਾਂ ਦਾ। ਕਹਿੰਦੇ ਵੀ ਹੁਣੇ ਆ ਜਾ।
ਚੱਲ ਤੂੰ ਫਿਕਰ ਨਾ ਕਰ, ਤੂੰ ਟੈਨਸ਼ਨ ਲੈ ਨਾ ਮਾਂ, ਤੂੰ ਟੈਨਸ਼ਨ ਲੈ, 10 ਦਿਨ ਤਾਂ ਲਾ ਕੇ ਜਾਊਂਗੀ, ਜਾਂਦੀ ਫਿਰ ਮੈਂ ਵੀ ਨਹੀਂ, ਕਿਤੇ ਮਰਜ਼ੀ ਕਲੇਸ਼ ਪੈ ਜਾਏ, ਸਿੱਧੇ ਤਾਂ ਕਰ ਲੂੰਗੀ ਜਾ ਕੇ ਮੈਂ ਆਪੇ।
ਚੱਲ ਠੀਕ ਹੈ, ਮੇਰੀ ਗੱਲ ਸੁਣ, ਹੁਣ ਮੈਂ ਚਾਹ ਨਹੀਂ ਪੀਂਦੀ ਗੀ।
ਲੈ ਦੱਸ ਕਿਉਂ ਤੂੰ ਆ ਜਾ ਉਧਰ ਚਾਹ
ਚਾਹ ਪੀ ਕੇ ਵਗ ਜੀ।
ਨਹੀਂ ਨਹੀਂ, ਮੇਰੀ ਗੱਲ ਸੁਣ, ਤੂੰ ਇੱਥੇ ਹੀ ਹੈ ਨਾ, ਕੱਲ ਨੂੰ ਮੈਂ ਫੇਰ ਗੇੜਾ ਮਾਰ ਮੈਂ ਘਰੇ ਨਾ ਮੰਮੀ ਨੂੰ ਨਹੀਂ ਕਹਿ ਕੇ ਆਈ, ਤੈਨੂੰ ਪਤਾ ਹੈ ਮੰਮੀ ਸੋਚ ਕਰਨ ਲੱਗ ਜਾਂਦੀ ਹੈ ਵੀ ਕਿੱਧਰ ਵਗ ਗਈ।
ਪੀਨੇ ਆ। ਨਾ ਹੁਣ ਤੈਨੂੰ ਕੀ ਹੋ ਗਿਆ?
ਚੱਲ ਕੋਈ ਨਾ, ਕਹਿ ਦੀਂ ਕਿ ਚਾਚੀ ਕੁਛ ਨਹੀਂ ਹੁੰਦਾ, ਚਾਹ ਤਾਂ ਪੀ ਕੇ ਜਾ, ਕਮਲੀ ਨਾ ਹੋਵੇ, ਮਸਾਂ ਕੁੜੀਆਂ ਇਕੱਠੀਆਂ ਹੁੰਦੀਆਂ ਤੁਸੀਂ।
ਆ, ਕੁਛ ਨਹੀਂ ਤਾਂ ਚਾਹ ਪੀ ਕੇ।
ਉਹੀ ਤਾਂ ਗੱਲ ਹੈ।
ਆ ਜਾ।
ਚੱਲ ਯਾਰ।
ਨੂੰ ਮੈਨੂੰ ਐਂ ਦੱਸ, ਮੀਂਹ ਚ ਇੰਨੇ ਚ ਜਾਏਂਗੀ ਵੀ ਰੁਕ ਜਾ ਮਾੜੀ।
ਕੁਛ ਨਹੀਂ ਹੁੰਦਾਗਾ, ਤੈਨੂੰ ਪਤਾ ਹੀ ਹੈ ਮੀਂਹ ਤਾਂ ਪੈਂਦਾ ਹੀ ਰਹੂਗਾ, ਇਹਦਾ ਕੀ ਪਤਾ ਵੱਧ ਜੇ, ਫਿਰ ਤੈਨੂੰ ਪਤਾ ਹੈ ਮੈਥੋਂ ਜਾਇਆ ਨਹੀਂ ਜਾਣਾਗਾ।
ਚੱਲੀ।
ਅੱਗੇ ਹੀ ਪਹਿਲਾਂ ਹੀ ਇੰਨਾ ਟਾਈਮ ਲਵਾਤਾ ਤੂੰ ਤਾਂ, ਚਾਹ ਪੀ ਕੇ ਜਾ, ਪਕੌੜੇ ਖਾ ਕੇ ਜਾ।
ਤੇ ਐਂ ਦੱਸ ਪਕੌੜੇ ਕਿਵੇਂ ਬਣੇ ਸੀ?
ਬਹੁਤ ਸਵਾਦ, ਢਿੱਡ ਭਰ ਗਿਆ, ਹੁਣ ਘਰੇ ਜਾ ਕੇ ਰੋਟੀ ਦੀ ਲੋੜ ਨਹੀਂ ਮੈਨੂੰ।
ਚੱਲ ਵਧੀਆ।
ਮੇਰੀ ਗੱਲ ਸੁਣ, ਜੇ ਹੁਣ ਤੂੰ ਇੱਥੇ 10 ਦਿਨ ਰਹਿਨੀ ਐ ਤਾਂ ਤੂੰ ਰਹਿ 10 ਦਿਨ, ਠੀਕ ਹੈ? ਜਦੋਂ ਪਰ ਸਹੁਰੇ ਬਾਗੀ ਆਪਦੇ ਤੇ ਉਦੋਂ ਮਾੜੀ ਜਿਹੀ ਹੁਸ਼ਿਆਰ ਬਣ ਕੇ ਰਿਹਾ ਕਰ, ਆਪਦੀ ਸੱਸ ਨੂੰ ਨਾ ਸਿੱਧੀ ਕਰ ਦੇ। ਹੁਣ ਤੈਨੂੰ ਪਤਾ ਹੀ ਹੈ ਵੀ ਅੱਜ ਕੱਲ ਨਾ ਜਿੰਨਾ ਚਿਰ ਇਹਨਾਂ ਨੂੰ ਖੁੱਲ੍ਹ ਦੇ ਦੇ, ਓਨਾ ਚਿਰ ਤਾਂ ਸਿਰ ਤੇ ਚੜ੍ਹ ਕੇ ਨੱਚਦੀਆਂ, ਤੈਨੂੰ ਦੱਸੀ ਐ ਮੈਂ ਪਹਿਲਾਂ ਗੱਲ। ਤੇ ਜਦੋਂ ਇਹਨਾਂ ਨੂੰ ਮੁੱਠੀ 'ਚ ਲੈ ਲੈ, ਉਦੋਂ ਫੇਰ ਸਿੱਧੀਆਂ ਹੁੰਦੀਆਂ। ਘਰ ਵਾਲੇ ਸਾਹਮਣੇ ਤਾਂ ਮਿੱਠੀ, ਤਾਂ ਜਦੋਂ ਉਹ ਕੱਲੀ ਹੋਵੇ ਤਾਂ ਉਦੋਂ ਚੱਕਤਾ ਟਿੰਡੀ ਦੇ ਵੀ ਤੇ ਆਪੇ ਕਿਹਾ ਕਰੂਗੀ ਇਹਨੂੰ ਜਾਣ ਦੇ 10 ਦਿਨ, ਖਹਿੜਾ ਛੁੱਟਣ ਦੇ ਇਹਦੇ ਤੋਂ।
ਘਰੇ ਮੈਂ ਇਕੱਲੀ ਸ਼ਾਂਤੀ ਨਾਲ ਰਹੂੰਗੀ। ਫੇਰ ਦੇਖੀ ਤੂੰ ਐਂ ਕਰਕੇ ਦੇਖ, ਮੇਰੇ ਵਾਲਾ ਤਰੀਕਾ ਅਪਣਾ ਲੈ ਜੇ ਤੂੰ।
ਅੱਛਾ, ਤਾਂ ਹੀ 10-10 ਦਿਨ ਲਾ ਜੰਨੀ ਆ।
ਹਾਂ।
ਚੱਲ ਕੋਈ ਨਾ, ਹੁਣ ਜਿਵੇਂ ਤੂੰ ਕਹੇਂਗੀ ਨਾ ਉਵੇਂ ਕਰੂੰਗੀ।
ਫਿਰ ਤੈਨੂੰ ਪਤਾ ਹੀ ਹੈ।
ਬਸ ਮੈਨੂੰ ਫੋਨ ਤੇ ਦੱਸੀ ਚੱਲਿਆ ਕਰੀ ਵੀ ਐਂ ਕਰ, ਐਂ ਕਰ, ਉਵੇਂ ਕਰੀ ਜਾਇਆ
ਠੀਕ ਹੈ, ਠੀਕ ਹੈ। ਹੁਣ ਮੈਂ ਤੇਰੇ ਕਰਕੇ 3 ਦਿਨ ਮੈਨੂੰ ਵੱਧ ਲਾਉਣੇ ਪੈਣਗੇ, ਮੈਂ ਫੋਨ ਚੱਲ ਕੋਈ ਨਹੀਂ, ਪਰਸੋਂ ਫੇਰ ਮਿਲਦੀ ਆ, ਠੀਕ ਹੈ?
ਚੱਲ ਕੋਈ ਨਾ, ਐਂ ਕਿਉਂ ਕਰਦੀ ਆ। ਤੇਰੇ ਤਾਂ ਚੱਲਦਾ ਰੋਬ। ਚੱਲ ਚੰਗਾ, ਚਲ ਆ ਜਾ, ਬਾਹਰ ਤੱਕ ਛੱਡਿਆ, ਬਾਹਰ ਬੰਦ ਕਰ ਦੂੰਗੀ। ਗੱਲ ਤਾਂ ਰਣਜੀਤ ਸਹੀ ਕਹਿੰਦੀ ਸੀ। ਇਹ ਤਾਂ ਮੌਜਾਂ ਨਾਲ 10-10 15 ਦਿਨ ਲਾ ਜਾਂਦੀ ਆ, ਆਪਦੀ ਮਰਜ਼ੀ ਨੂੰ ਜਿੱਥੇ ਮਰਜ਼ੀ ਵਗ ਜਾਂਦੀ ਆ। ਮੈਨੂੰ ਤਾਂ ਘਰੋਂ ਹੀ ਨਿਕਲਣ ਦਿੰਦੇ ਨਾ। ਮੈਨੂੰ ਇੰਨੀ ਪੜ੍ਹਾਈ ਲਿਖਾਈ ਕੀਤੀ ਦਾ ਕੀ ਫਾਇਦਾ? ਨਾ ਕਿਤੇ ਬਾਹਰ ਕੰਮ ਕਰਨ ਦਿੰਦੇ ਆ, ਨਾ ਬਾਹਰ ਜਾਣ ਦਿੰਦੇ ਆ, ਨਾ ਆਪਦੇ ਪੇਕੇ ਆਉਣ ਦਿੰਦੇ ਆ। ਤੇ ਸਾਰਾ ਕੁਝ ਨਾ ਮੰਮੀ ਕਰਕੇ ਹੁੰਦਾ। ਮੰਮੀ ਆਪ ਲਾਡੀ ਨੂੰ ਆਪਦੇ ਪਿੱਛੇ ਲਾਉਂਦੀ ਆ। ਹੁਣ ਤੂੰ ਦੇਖੀ ਫਿਰ, ਮੈਨੂੰ ਵਗ ਜਾਣ ਦੇ ਆਪਦੇ ਸਹੁਰੀ। ਉਹਦੀ ਸੱਸ ਨੂੰ ਟਿੰਡੇ ਦੀ ਬੀ ਦੇ ਨਾਂ ਚੱਕੇ ਨਾ, ਤਾਂ ਮੈਨੂੰ ਵੀ ਕਿਹਨੇ ਮਨਿੰਦਰ ਕਹਿਣਾ।